ਜੋੜੇ ਤੇਰੇ ਮੂਹਰੇ ਦੋ ਹੱਥ।
ਉਹ ਯਾਰ ਮੇਰੀ ਗੱਲ ਸੁਣ ਲਾ।
ਨਾਲੇ ਨਾਲੇ ਰਗੜੂ ਤੇਰੇ ਵਾਲੇ ਗੂੰਗੇ ਜੇ ਨੂੰ।
ਜਾ ਤੂੰ ਮੇਰੇ ਵਾਲੇ ਨੂੰ ਹੱਥ ਲਾ ਕੇ ਦਿਖਾਈ।
ਹਾਂ, ਤੂੰ ਵੀ ਕਿਤੇ ਆਪਦੀ ਉਹ ਜਾਣਦੀ ਹੋਵੇਂ, ਪਤਾ ਨਹੀਂ ਮੈਂ ਕਰ ਲੂੰਗੀ।
ਪਤਾ ਕੀ ਚੱਕਰ ਆ, ਪਤਾ ਕੀ ਚੱਕਰ ਆ ਭਰਜਾਈ, ਬੰਦਾ ਨਹੀਂ ਇਹ ਦਿਲ ਦਾ ਮਾੜਾ।
ਲੈ ਚੱਲ ਚੱਲ ਆ ਪਈ ਆ ਰੀਤਾ। ਰੀਤਾ, ਰੀਤਾ, ਸਾਰਾ ਦਿਨ ਉਰੇ ਪਈ ਰਹਿੰਦੇ, ਕੰਮ ਕਰ ਲਿਆ ਕਰ ਕੋਈ।
ਨਾ ਹੋਰ ਤਾਂ ਤੂੰ ਕੰਮ ਕਰਦਾ ਹੋਵੇਂਗਾ ਹਨਾ? ਕੰਮ ਮੈਂ ਹੀ ਕਰਦੀ ਆ ਸਾਰਾ।
ਮੈਂ ਤਾਂ
ਜੇ ਕੰਮ ਕਰਕੇ ਪੈ ਗਈ ਫਿਰ ਕੀ ਤਰਸੂਲ ਹੋ ਗਿਆ?
ਉਹ ਮੈਂ ਬਾਹਰ ਜਾ ਕੇ ਆਉਂਦਾ ਥੋੜਾ ਜਿਹਾ ਕੰਮ ਸੀ ਮੈਨੂੰ।
ਕੀ ਕੰਮ ਆ ਤੈਨੂੰ? ਲੋਕਾਂ ਦੇ ਕੋਲੇ ਕੱਛਣ ਨੂੰ ਰਿਹਾ ਕਰ, ਘਰ ਦਾ ਤਾਂ ਤੈਨੂੰ ਦੀਂਦਾ ਨਹੀਂ ਕੁਛ।
ਉਹ ਇੱਥੇ ਹੀ ਜਾ ਕੇ ਆਉਣਾ ਕੰਮ, ਤੈਨੂੰ ਕੀ ਹੋ ਗਿਆ?
ਤੈਨੂੰ ਕੀ ਹੋ ਗਿਆ? ਘਰ ਦੇ ਵਿੱਚ ਕੋਈ ਕੰਮ ਕਰਦੀ ਨਿਗਾਹ ਮਾਰ ਲਿਆ ਕਰ।
ਕਰਦਾ ਤਾਂ ਹੁੰਨਾ।
ਕੀ ਕਰਦਾ ਤੂੰ? ਡੱਕਾ ਤਾਂ ਤੋੜਦਾ ਨਹੀਂ।
ਲੈ ਜੀ, ਕਹਿੰਦੀ ਡੱਕਾ ਨਹੀਂ ਤੋੜਦਾ।
ਹਾਂ, ਫਿਰਦਾ ਰਹਿੰਦਾ ਸਾਰਾ ਦਿਨ ਸਿਖਰ ਦੁਪਹਿਰੇ, ਇੰਨੀ ਤਾਂ ਧੁੱਪ ਪਈ ਆ, ਸੇਕ ਮਾਰਦਾ।
ਉਹ ਕਚਹਿਰੀਆਂ ਜਾ ਕੇ ਆਉਣਾ, ਮੁੰਡੇ ਨਾਲ ਜਾ ਕੇ ਆਉਣਾ ਸੀ ਯਾਰ।
ਹਾਂ, ਕਚਹਿਰੀਆਂ ਤਾਂ ਹੁਣ ਤੇਰੇ ਬਾਪੂ ਨੇ ਖੋਲੀਆਂ ਹੋਣਗੀਆਂ ਇਸ ਵੇਲੇ।
ਉਹ ਤੂੰ ਕਿਉਂ ਕੁੱਤੇ ਖਾਨ ਵਾਂਗੂ ਪਈ ਜਾਂਦੀ ਮੈਨੂੰ?
ਨਾ ਪਈ ਜਾਨੀ ਆ ਤੈਨੂੰ। ਮੈਨੂੰ ਕੀ ਦੱਸਦਾ ਸੀ ਫਿਰ? ਜੇ ਜਾਣਾ ਸੀ ਤਾਂ ਚਲਿਆ ਜਾਂਦਾ, ਮੈਨੂੰ ਤਾਂ ਪਈ ਰਹਿਣ ਦਿੰਦਾ ਇੱਕ ਮਿੰਟ।
ਉਹ ਚੱਲ ਮੈਂ ਕਿਹਾ ਦੱਸ ਕੇ ਵਗ ਜੂਗਾ, ਨਾਲੇ ਤੂੰ ਕੰਮ ਧੰਦਾ ਲੱਗ ਜਾਏਗੀ।
ਆਹੋ, ਕੰਮ ਤਾਂ ਮੈਨੂੰ ਤੈਨੂੰ ਬਾਹਲੀ ਫਿਕਰ ਹੈ ਨਾ ਵੀ ਹਾਂ ਜੇ ਇਹਨੇ ਨਾ ਕਰੇ ਤਾਂ ਮੈਨੂੰ ਕਰਨੇ ਪੈਣਗੇ ਆਏ ਨੂੰ।
ਬਾਪੂ ਆਉਣ ਵਾਲਾ, ਤੂੰ ਚਾਹ ਧਰਦੀ ਜਗਾ।
ਬਿਨਾਂ ਪੂਛ ਤੋਂ ਬਾਂਦਰ ਹੀ ਬਣਿਆ ਰਹਿੰਦਾ ਸਾਰਾ ਦਿਨ, ਊਈਂ ਲੋਕਾਂ ਦੇ ਹੀ ਫਿਰੀ ਜਾਊ, ਲੋਕਾਂ ਦੇ ਹੀ ਫਿਰੀ ਜਾਊ। ਜਿਵੇਂ ਇਹਨੇ ਸਰਪੰਚੀ ਲੜਨੀ ਹੁੰਦੀ ਆ ਅਗਲੇ ਸਾਲ ਵੀ ਭਾਈ ਮੈਂ ਸਰਪੰਚੀ 'ਚ ਖੜਨਾ, ਐਤਕੀ ਲੋਕਾਂ ਦੇ ਕੰਮ ਕਰਾ ਦਾਂ ਸਾਰੇ। ਤੈਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਜੇ ਖੜ ਵੀ ਗਿਆ।
ਜੇ
ਤੈਨੂੰ ਘਰ ਦੀਆਂ ਵੋਟਾਂ ਨਹੀਂ ਪੈਣੀਆਂ, ਬਾਹਰਲੀਆਂ ਕੀ ਪੈਣਗੀਆਂ?
ਮੈਂ ਕੀ ਕਰਨਾ ਸਰਪੰਚ ਜੀ ਖੜਾ ਹੋ ਕੇ?
ਹਾਂ, ਫਿਰ ਉਹੀ ਨਾ ਪ੍ਰਧਾਨ ਬਣਦਾ ਫਿਰੀ ਜਾਇਆ ਕਰ, ਘਰ ਦੇ ਕੰਮ ਧੰਦੇ ਨੂੰ ਹੱਥ ਪਾ ਲਿਆ ਕਰ ਕੋਈ।
ਮਾੜਾ ਜੀ ਕਿਹਾ ਤੈਨੂੰ ਕੰਮ ਨੂੰ, ਇੰਨੇ ਚ ਚਿੰਗੜ ਗਿਆ।
ਨਹੀਂ, ਮੈਂ ਅੱਗੇ ਕਰਦਾ ਕੌਣ ਐ ਦੱਸ? ਬਾਪੂ ਨੂੰ ਮੈਂ ਆਪ ਹੀ ਦੇ ਦੂੰਗੀ ਚਾਹ ਪਾਣੀ ਬਣਾ ਕੇ, ਬਾਪੂ ਦੀ ਫਿਕਰ ਤੂੰ ਨਾ ਕਰ।
ਚੱਲ ਠੀਕ ਹੈ, ਤੂੰ ਤਾਂ ਬੇਲੀ ਯਾਰ ਬੋਲੀ ਜਾਂਦੀ ਆ।
ਹਾਂ ਹਾਂ, ਤੂੰ ਤਾਂ ਬਹੁਤ ਕੰਮ ਆ ਗਿਆ। ਮੈਂ ਕਹਿੰਦੀ ਆ ਮੈਨੂੰ ਕਹਿਣਾ ਵਿਹਲੀ ਆ, ਸ਼ਰਮ ਨਹੀਂ ਆਉਂਦੀ ਹੈਗੀ ਕਹਿੰਦੇ ਨੂੰ, ਜਿਵੇਂ ਕੁਰਸੀ ਤੇ ਬੈਠਣਾ ਹੁੰਦਾ ਜਾ ਕੇ।
ਚੰਗਾ ਫਿਰ ਲੇਟ ਹੋ ਰਿਹਾ ਕੰਮ ਤੋਂ।
ਕੰਮ ਦਾ ਨਹੀਂ ਕਰਦਾ ਦੁਸ਼ਮਣ ਅਨਾਜ ਦਾ, ਸਾਰਾ ਦਿਨ ਵਿਹਲਾ, ਪਾ ਲੂ ਧੋਤੇ ਕੱਪੜੇ, ਬੰਨ ਲੂ ਪੱਗ, ਉਹੀ ਤੁਰਿਆ ਫਿਰਦਾ ਰਹਿੰਦਾ ਗਾ ਬਿਨਾਂ ਕੰਮ ਤੋਂ ਹੀ।
ਸਾਰਾ ਦਿਨ ਪਤਾ ਨਹੀਂ ਟੋਕ ਟਕਾਈਆ ਕਰੀ ਜਾਣਗੇ।
ਉਹ ਤੂੰ ਕਿੱਧਰ ਚੱਲ ਪਿਆ ਹੁਣ?
ਉਹ ਬਾਪੂ ਕਚਹਿਰੀਆਂ ਤੱਕ ਜਾ ਕੇ ਆਉਂਦਾ ਸੀਗਾ।
ਉਹ ਕਚਹਿਰੀਆਂ ਦੇ ਕਿਹੜੇ ਟਾਈਮ ਨੇ ਇਹ? ਆਥਣ ਤਾਂ ਹੋਇਆ ਪਿਆ, ਹੁਣ ਕਚਹਿਰੀਆਂ 'ਚ ਕੀ ਕਰਨ ਜਾਂਦਾ ਤੂੰ?
ਉਹ ਯਾਰ ਦੋਸਤ ਦਾ ਕੰਮ ਸੀ, ਉਹਦਾ ਕਰਕੇ ਆਉਣਾ। ਨਾਲ ਤੂੰ ਖੇਤ ਜਾਇਆ ਸੀਗਾ?
ਉਹ ਮੈਂ ਖੇਤ 'ਚ ਹੀ ਆਇਆ, ਹੋਰ ਕਿੱਥੋਂ ਆਇਆ?
ਉਧਰ ਮੈਂ ਆਇਆ ਸੀਗਾ।
ਮੈਂ ਹੀ ਰਮਾ ਕੇ ਨਾ, ਤੁਸੀਂ ਜਾ ਕੇ ਦੇਖਦੇ ਹੋ ਪੌਦ ਕਿਵੇਂ ਰਮਦੀ ਹੈ।
ਤੇ ਹੁਣ ਤੂੰ ਕਹਿਣ ਲੱਗ ਗਿਆ ਕੁੱਤੇ ਖਾਨ ਵਾਂਗੂ, ਕਦੇ ਉਹ ਕਰਨ ਲੱਗ ਜਾਂਦੀ ਹੈ। ਕੀ ਕਰਾਂ ਮੈਂ ਹੁਣ?
ਉਹ ਬਗਿਆਨੀ ਧੀ ਨੂੰ ਦੋਸ਼ ਨਾ ਦੇ ਤੂੰ।
ਹੋਰ ਕੀ ਕਰਾਂ?
ਕਿਹੜੀਆਂ ਮਾੜੇ ਮੋਟੇ ਰੋਟੀਆਂ ਲਾ ਕੇ ਖਵਾ ਦਿੰਦੇ, ਉਹਨਾਂ ਤੋਂ ਵੀ ਜਾਉਂਗੇ, ਚੁੱਲ੍ਹੇ 'ਚ ਅੱਗ ਨਹੀਂ ਮੱਚਣੀ ਹੋਤੋਂ।
ਉਹ ਬਾਪੂ ਤੁਹਾਡੀ ਰੋਜ਼ ਰੋਜ਼ ਦਾ ਤਾਨਾ ਮੈਨੂੰ ਤਾਂ ਮੇਥੋਂ ਨਹੀਂ ਸੁਣਿਆ ਜਾਂਦਾ।
ਤਾਨਾ ਮੈਣਾ ਨਹੀਂ ਸੁਣਿਆ ਜਾਂਦਾ, ਕੰਮ ਕਰਨਾ ਔਖੇ ਨੇ ਤੁਹਾਨੂੰ। ਐਸ ਪ੍ਰਸਤੀਆਂ ਕਰਾ ਲਓ, ਚੱਕ ਕੇ ਡੰਗੋਰੀਆਂ ਤੁਰ ਜਾਂਦੇ ਹੋ।
ਚੱਲ ਠੀਕ ਹੈ ਬਾਪੂ।
ਬਾਪੂ ਫਿਰੀ ਜਾਵੇ, ਉਹ ਮੱਦੀ ਹੈਗਾ, ਰਹਿੰਦਾ ਖੁੰਦਾ ਭੁੰਡੀ ਹੈ।
ਲੈ ਆਪਣੀ ਬੈੜੀ ਮਰਾਤੀ ਤਾਂ ਕੀ ਕਰਿਆ?
ਕੋਈ ਮੈਂ ਮਰਾਈ ਆ ਬੇੜੀ, ਇਹਨਾਂ ਨੂੰ ਕਹਿ ਕਾ ਕੰਡਾ ਪਾਣ ਨੂੰ ਸੂਈ ਹੋਈ ਨੂੰ ਦਾਣਾ ਹੀ ਪਤਾ।
ਕਹਿ ਪਰ ਕਹਿ ਭਈ ਉਹਨੂੰ ਭੁੰਡੀ ਨੂੰ ਨਾ ਕਿਹਾ ਕਰੋ, ਨਾ ਕਿਹਾ ਕਰੋ, ਦਾਣਾ ਪਵਾ ਕੇ ਮਰਾਤੀ ਲੈ।
ਤੇ ਬਾਈ ਤੁਸੀਂ ਆਪ ਨਹੀਂ ਲਵੇ ਲੱਗਦੇ, ਨੌਕਰਾਂ ਦੇ ਸਹਾਰੇ ਕਿਤੇ ਨਹੀਂ ਕੰਮ ਚੱਲਦਾ ਹੁੰਦਾ। ਨੌਕਰ ਤਾਂ ਫੇਰ ਵੀ ਨੌਕਰੇ ਹੁੰਦਾ।
ਉਹ ਤਾਂ ਕਹਿੰਦਾ ਵੀ ਚੱਕ ਕੇ ਮੂੰਹ ਲੱਖ ਰੁਪਏ ਦੇਤਾ, ਨੌਕਰ ਕੰਮ ਕਰੂਗਾ, ਹੁਣ ਕੰਮ ਕਰਾਂਦਾ।
ਕੋਈ ਅੰਦਰਾਂ ਮੱਚਦੇ ਤੇ ਉਹਦੇ ਬਾਪ ਨਾਲ ਜਾਰੀ ਤੀ, ਤਾਂ ਕਰਕੇ ਉਹਨੂੰ ਮੱਥੇ ਨਾਲ ਲਾਈ ਫਿਰਦਾ।
ਯਾਰੀ ਤੇ ਆਹੋ ਯਾਰੀ ਤੇ
ਮੈਨੂੰ ਪਤਾ ਵੀ ਹੁਣ ਐ ਮੇਰੇ ਨਾਲ ਮੱਦੀ ਨਾਲ ਰਲ ਕੇ ਇਹੋ ਜਿਹੇ ਕੁਛ ਕਰਨਗੇ।
ਪਤਾ ਕਿਵੇਂ ਕੁਛ ਬੋਲਦਾ, ਨੌਕਰਾਂ ਐ ਬੋਲਿਆ ਕਰਦੇ ਨੇ।
ਉਹ ਚੱਲ ਓਏ ਤੁਸੀਂ ਸਾਰੇ ਇੱਕੋ ਜਿਹੇ ਹੋ, ਸਾਰੇ ਇੱਕੇ ਜਿਹੇ ਬਣੇ ਹੋਏ ਹੁਣ।
ਚੱਲ ਠੀਕ ਆ, ਤੇਰਾ ਤਾਂ ਕਿਹੜਾ ਹੋਇਆ।
ਤੂੰ ਕਿਹੜਾ ਮੰਨ ਕੇ ਖੜਦਾ ਕਿਸੇ ਦੀ, ਤੂੰ ਤਾਂ ਆਪ ਇਹੋ ਜਿਹਾ ਕੰਜਰ ਹੋ ਰਿਹਾ। ਕਿਤੇ ਬਹੂ ਨਾਲ ਲੜਨ ਬਹਿ ਗਿਆ, ਕਿਤੇ ਮੱਦੀ ਨਾਲ ਬਹਿ ਗਿਆ, ਕਿਤੇ ਨੌਕਰ ਨਾਲ। ਕੰਮ ਕਰਨਾ ਔਖਾ ਮੇਰੇ ਸਾਨੂੰ। ਖੇਦੇ ਖੇਤ ਵਗ ਜਾ, ਕਹਿੰਦੇ ਮੈਂ ਤਾਂ ਕਚਹਿਰੀਆਂ ਜਾਂਦਾ, ਪਤਾ ਨਹੀਂ ਕਿਹੜਾ ਉੱਥੇ ਜੱਜ ਲੱਗਿਆ ਸੀ।
ਹੈਲੋ, ਐ ਕਰ ਬੁੱਗੇ, ਰਿਪਲਾਈ ਤਾਂ ਦੇ ਦਿਆ ਕਰ ਮੇਰਾ। ਹੈ ਹੋਰ ਰਿਪਲਾਈ ਵੀ ਨਹੀਂ ਦਿੰਦੀ ਤੂੰ ਤਾਂ। ਐ ਕਰ, ਰਿਪਲਾਈ ਦੇ ਦੀ, ਠੀਕ ਆ, ਮੇਰੀ ਆ ਬਾਜ ਦਾ। ਚੰਗਾ
ਕੀ ਪੀਤਾ ਓਏ, ਕੀ ਪੀਤਾ?
ਹੈ ਤੇਰੇ ਵਾਲੀ ਭਰਜਾਈ ਐ ਤਾਂ।
ਅੱਛਾ
ਹਾਂ, ਫੋਨ ਲੈ ਲੈ ਤੂੰ ਵੀ ਹੁਣ।
ਲਿਆਂਦਾ ਲਿਆਂਦਾ ਕੱਲ ਆਥਣੇ ਕਲੇਸ਼ ਕਰਤਾ ਮੈਂ ਤਾਂ ਜਦੋਂ ਤੂੰ ਬੱਗਿਆ ਸੀ ਘਰੇ ਤੀ ਪੰਜਾ ਬੰਨ ਕੇ ਆਤੀ ਐ ਨਹੀਂ।
ਹੈ ਤੂੰ ਕਦੋਂ ਲਿਆਂਦਾ ਓਏ? ਮਕਲਾਵਾ ਲਿਆਂਦਾ। ਕਿੱਥੇ ਆ, ਕਿੱਥੇ ਆ? ਦਿਖਾ। ਝੂਠ ਬੋਲਦਾ, ਝੂਠ ਨਾ ਨਾ ਝੂਠ ਬੋਲਦਾ ਬਾਈ।
ਨਾ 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 ਨਾ,
ਤੈਨੂੰ ਕੌਣ ਫੋਨ ਦਵਾਊ? ਦੇਖ ਲੈ, ਸੂਟ ਵਾਲੇ ਪਾਪੇ ਨੇ ਤੇਰੇ ਲੱਖ ਰੁਪਏ ਤੇ ਲੱਖ ਰੁਪਏ ਚੋਂ 10,000 ਲਾਤਾ ਆਪਾਂ ਨੇ ਤਾਂ ਬਾਈ।
ਚੰਗੀ ਗੱਲ ਹੈ, ਸਿਆਣੀ ਗੱਲ ਹੈ।
ਹਾਂ, 10,000 ਲਾਤਾ। ਇੱਕ ਗੱਲ ਕਹਾਂ ਓਏ,
ਹਾਂ
ਤੇਰਾ ਪਾਪਾ ਰਿਸ਼ਤੇ ਦੀ ਗੱਲ ਕਰਦਾ ਈ ਉਹ ਤੇਰੇ ਦੀ
ਹੁਣ ਤਾਂ ਹੋ ਜੂ ਵਿਆਹ, ਹੁਣ ਤਾਂ ਹੋ ਜੂ।
ਹੈ ਹੋਊਗਾ।
ਹਾਂ ਹੁਣ ਨਹੀਂ ਕੋਈ ਕਮੀ ਹੈਗੀ।
ਦੇਖ ਲੈ ਮੇਰਾ ਸਾਲਿਆ, ਫਿਰ ਮੈਨੂੰ ਤੂੰ ਤਾਂ ਬਾਹਰ ਚ ਮੋੜਦਾ ਕਰੇਂਗਾ ਬਾਈ। ਪੁੰਡੀ ਤੇਰਾ ਉਧਰ ਕੰਮ ਆ, ਤੇਰੇ ਕੱਖ ਪਾਉਣੇ ਨੇ ਤੈਨੇ ਇਕੱਲੇ।
ਨਹੀਂ ਫਿਰ ਟਾਈਮ ਟਾਈਮ ਵਾਲੀਆਂ ਗੱਲਾਂ ਹੋਆ ਨਾ, ਫਿਰ ਜਿਵੇਂ ਮਿਲ ਵਰਤਨ ਹੋਏਗਾ ਉਵੇਂ ਫਿਰ ਉਵੇਂ ਵਰਤਿਆ ਜਾਏਗਾ।
ਨਾ ਮੈਂ ਤੈਨੂੰ ਐ ਕਹਿਣਾ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਬਾਰੀ ਬਾਰੀ ਗੱਲ ਕਰਾਂ, ਇੱਕ ਨਿਬੜਦੀ ਆ ਤੇਰੇ ਨਾਲ ਗੱਲ ਸਿੱਧੀ ਦੱਸਾਂ।
ਹਾਂ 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 ਹਾਂ।
ਤੂੰ ਮੈਨੂੰ ਪੱਕਾ ਪਤਾ ਜਦੋਂ ਬਹੂ ਆ ਗਈ ਤੇਰੀ ਤੂੰ ਬਦਲ ਜਾਏਗਾ,
ਨਹੀਂ ਚੱਲ ਸਮਾਂ ਹੈ, ਸਮਾਂ ਸਮੇਂ ਕੇ ਹਿਸਾਬ ਨਾਲ ਕਰਨਾ ਪੜੇ, ਚੇਂਜਿੰਗ ਆਣੀ ਪੜੇ।
ਬਦਲ ਜਾਏਗਾ। ਮੈਂ ਬਾਈ, ਮੈਂ ਤਾਂ ਹੁਣ ਅਗਲੀ ਵਾਰੀ ਮੈਂ ਤਾਂ ਆਪਦੀ ਭੈਣ ਕਢਾਵੇ।
ਹਾਂ
ਸਾਰਾ ਸਾਲ ਮੇਰਾ ਕੰਮ ਚੰਮ ਚ ਉਹ ਕਰਦੇ ਹੋ ਤੁਸੀਂ, ਕੁੱਟ ਲੈਂਦੇ ਹੋ।
ਹਾਂ
ਇੱਕ ਤਰ੍ਹਾਂ ਦਾ ਬੰਦਾ ਜਿਹੋ ਜਿਹਾ ਕੁੱਟ ਲਿਆ, ਜਿਹੋ ਜਿਹਾ ਬੰਦੇ ਤੋਂ ਕੰਮ ਕਰਾ ਲਿਆ, ਉਹ ਕੰਮ ਕਰਦੇ।
ਹਾਂ।
ਤੁਹਾਡੇ ਕੰਮ ਹੈਗਾ ਜ਼ਿਆਦਾ ਰੁਪਿਆ ਲੱਖ ਕੱਢ ਕੇ ਖੜ ਜਾਣਾ। ਅਗਲੀ ਵਾਰੀ 1.5 ਲੱਖ ਰੁਪਇਆ ਲਊਂਗਾ, ਨਹੀਂ ਭੋਲੇ ਵਿਚੋਲੇ ਕੇ ਮੈਨੂੰ 1,40,000 ਦੇਣ ਨੂੰ ਤਿਆਰ ਨੇ। ਹਾਂ,
ਭੋਲੇ ਹੋਰਾਂ ਦੀ ਜ਼ਮੀਨ ਕਿੰਨੀ ਕਰਦੇ ਨੇ ਪਤਾ ਤੈਨੂੰ?
ਨਾ ਮਰਜ਼ੀ ਕੰਮ ਹੋਵੇ, ਮੈਨੂੰ ਕੀ ਪਤਾ। ਅਗਲਾ 1,40,000 ਦੇਣ ਨੂੰ ਫਿਰਦਾ, ਤੁਸੀਂ ਲੱਖ ਰੁਪਏ ਦਿੰਦੇ ਹੋਏ ਰੋਂਦੇ ਹੋਗੇ। ਹੈ
ਭੋਲੇ ਹੋਰੀ ਬਾਬੂ ਜੀ ਬਣ ਜਾਂਦੇ ਨੇ। ਮੈਂ ਤਾਂ ਤੇਰੇ ਨਾਲ ਮਰਦੇ ਆ, ਬਾਪੂ ਤੇਰੇ ਨਾਲ ਮਰਦਾ, ਪਾਪਾ ਉਹ ਚੱਲ ਵੱਡਾ ਆਪਣੇ ਵਾਲਾ ਉਹ ਗੂੰਗਾ ਜਾ, ਉਹ ਤਾਂ ਨਹੀਂ ਆਉਂਦਾ ਨਹੀਂ।
ਬਣ ਜਾਣਾ, ਬਣ ਜਾਣਾ। ਮੇਰੀ ਗੱਲ ਸੁਣਾ, ਉਸ ਮਰਜ਼ੀ ਹੋਵੇ ਯਾਰ। ਹਾਂ ਨਾ ਕਿਉਂ, ਮੇਰੀ ਗੱਲ ਸੁਣ ਲਾ ਮੇਰੇ ਸਾਲਿਓ, ਸਾਰਾ ਸਾਲ ਬੰਦੇ ਦਾ ਸੀਰੀ ਦਾ ਤੁਸੀਂ ਚੰਮ ਖਾਂਦੇ ਹੋਗੇ, ਤੁਸੀਂ ਲੱਖ ਰੁਪਏ ਦਿੰਦੇ ਮਰਦੇ ਆ ਮਰਦਾ।
ਮੈਂ ਨਹੀਂ ਮਰਦਾ ਤੇਰੇ ਨਾਲ।
ਇਹਦਾ ਇੱਕ ਐਂ ਵੀ ਜੱਟ ਦੇ ਸੀਰੀ ਦਾ ਪਿਆਰ ਬਹੁਤ ਹੁੰਦਾ, ਤਾਂ ਨਹੀਂ ਬੰਦਾ ਸਿਰੇ ਜਾਂਦਾ ਹੈਗਾ। ਹੈ ਤਾਂ ਗੱਲ ਕਹਿਣਾ ਮੈਂ ਅੱਡ ਹੋਣਾ ਨਹੀਂ ਕਰਦਾ, ਨਾ ਕਰਦਾ।
ਇਹਦਾ ਫਿਰ ਤੂੰ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਹੈ, ਇਹਦਾ ਫਿਰ ਤੂੰ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਹੈ।
ਮੇਰਾ ਸਾਲੇ ਤੈਨੂੰ ਬਹੂ ਦੀ ਗੱਲ ਕਹਿਤੀ, ਭੋਲੇ ਵਿਚੋਲੇ ਨੂੰ ਫੋਨ ਮੈਂ ਲਾ ਕੇ ਦਿੱਤਾ ਤੇਰੇ ਵਾਲੇ ਪਾਪੇ ਨੂੰ। ਹੈ ਮੰਨ ਲੈ ਕਰ ਗੱਲ, ਚੰਗੀ ਗੱਲ ਹੈ।
ਚੰਗੀ ਗੱਲ ਹੈ, ਚੰਗੀ ਗੱਲ ਹੈ।
ਤੇਰਾ ਮੈਂ ਰਿਸ਼ਤਾ ਕਰਵਾਉਣਾ, ਉੱਤੋਂ ਤੁਸੀਂ ਲੱਖ ਰੁਪਏ ਦਿੰਦੇ ਹੋਗੇ। ਸਾਰਾ ਸਾਲ ਸਾਰਾ ਸਿਆਲ ਲੰਘ ਗਿਆ, ਸਾਰੀ ਗਰਮੀ ਮੇਰੇ ਟੂਹੇ ਉੱਤੋਂ ਲੰਘ ਗਿਆ, ਟੂਹਾ ਕਾਲਾ ਹੋ ਰਿਹਾਗਾ
ਤੇ ਤੈਨੂੰ ਲਿਆ ਦੇਂਗੇ ਜੁੱਪੀ ਜਾਪੀ ਤੇ ਤੇਰਾ ਵੀ ਕਰਾ ਦੇਂਗੇ।
ਮੇਰੇ ਸਾਲੇ। ਯੂਪੀ ਜਾਂ ਪਹਿਲੇ ਤੇਥੋਂ ਸੋਹਣੀ ਬਹੂ ਆਊ ਮੇਰੀ, ਹਾਂ ਚੰਡੀਗੜ੍ਹ ਵਾਲੀ ਬਹੂ ਆਊ ਮੇਰੀ। ਹਾਂ
ਕੋਈ ਨਹੀਂ, ਫਿਰ ਜਿੱਦਣ ਹੁੰਜ ਕੇ ਲੈਗੀ ਸਾਰਾ ਕੁਝ ਉਦਣ ਪਤਾ ਲੱਗੇਗਾ।
ਲੈ ਗਈ, ਲੈ ਗਈ ਯਾਰ, ਲੈ ਗਈ, ਲੈ ਗਈ। ਮੈਂ ਕਿਹੜਾ ਬਾਈ ਜੁੱਲੀ ਗੱਡੇ 'ਚ ਸਮਾਨ ਪਾ ਰੱਖਿਆ ਵੀ ਪਿੰਡ 'ਚ ਮੈਨੂੰ ਬਾੜਦੇ ਨਹੀਂ ਹੈਗੇ ਹੈ। ਮੇਰੀ ਗੱਲ ਸੁਣ ਲੈ, ਭੋਲੇ ਵਿਚੋਲੇ ਕੇ 1,40,000 ਦਿੰਦੇ ਨੇ, ਤੇਰੇ ਪਾਪੇ ਨੂੰ ਕਹਿਦੀ ਬਾਈ ਨਹੀਂ ਮੈਂ ਨਹੀਂ ਰਲਦਾ ਹੈਗਾ ਹੈ। ਆਪਣਾ ਐਤਕੀ ਬਾਈ ਮੇਰਾ ਕੰਮ ਸਾਫ਼ ਕਰ ਦੋ ਮੇਰਾ।
ਉਹ ਕੋਈ ਨਹੀਂ, ਤੇਰੇ ਵਾਸਤੇ ਗੁੜ ਲਿਆਂਦਾ,
ਗੁੜ ਆਪਦੀ ਭੈਣ ਕਢਾਵੇ ਗੁੜ ਯਾਰ, ਆਪਦੀ ਭੈਣ ਕਢਾਵੇ ਗੁੜ।
ਗੁੜ ਲਿਆਂਦਾ 80 ਕਿਲੋ ਪਾਵਾਂਗੇ, ਤਕੜਾ ਰਿਹਾ ਕਰਦੇ।
ਨਾ ਮੈਂ ਨਹੀਂ ਬਾਈ ਜਾਂਦਾ ਯਾਰ, ਨਾ ਮੈਂ ਬਾਲ ਕਟਾ ਬਾਲਾਂ ਨੂੰ ਚੱਟੂ ਕੱਲਿਆਂ ਨੂੰ, ਬਾਲਾਂ ਨੂੰ ਚੱਟੂ ਮੇਰਾ ਸਾਲਾ ਲਾ ਕੇ ਐ ਤਾਂ ਮੈਂ ਹੈ ਸੋਹਣਾ ਲੱਗਦਾ ਓਏ।
ਲੈ ਲੈ ਨੀ ਤੇਰੇ ਵਾਲ ਕਟਾ ਕੇ ਮੈਂ ਆ ਦੇਖ ਜੈਂਕੀ ਲੱਗਦਾ, ਜੈਂਕੀ ਹੈ ਸੋਹਣਾ ਸੋਹਣਾ। ਹਾਂ ਬੜਾ ਬੜਾ ਸੋਹਣਾ, ਬੜਾ ਬੰਬ ਲੱਗਦਾ। ਮੈਂ ਤੂੰ ਪੈਸੇ ਪੂਸੇ ਵਾਲੀ ਗੱਲਾਂ ਨਾ ਕਰੇ, ਪੈਸੇ ਨੇ ਤੇਰੇ ਚਾਚਾ ਹੈਗਾ, ਤੇਰੇ ਚਾਚੇ ਤੋਂ ਲੈ ਲਿਆ ਕਰ ਲੋੜ ਹੁੰਦੀ।
ਨਾ ਨਾ 1,40,000 1,40,000 ਲੈ ਦਿੰਦੇ ਨੇ ਭੋਲੇ ਕੇ ਰੁਪਿਆ ਸੋਤੋਂ ਬਾਈ 1.5 ਲੱਖ ਲਊਂਗਾ, ਦੇਣਾ ਦੇ ਦਿਓ, ਨਹੀਂ ਯਾਰ ਤਾਂ ਚੱਲੇ ਨੇ, ਗੱਲ ਸਿੱਧੀ ਨਿਬੜਦੀ ਆ। ਮੈਂ ਤਾਂ ਘਰੇ ਜਾਣਾ, ਇੱਕ ਵਾਰੀ ਗੱਲ ਕਰ ਲਾ।
ਮੈਨੂੰ ਦੱਸਿਆ ਸੀ, ਕਹਿੰਦਾ ਤੇਰੇ ਵਾਸਤੇ ਇੱਕ ਤਾਂ ਕਢਾ ਦਾਂਗੇ ਬਾਕਸਰ,
ਆਹੋ ਬਾਕਸ ਮੇਰੇ ਸਾਲੇ ਬਾਕਸਰਾਂ ਜੋਗਾ, ਮੈਂ ਬਾਕਸਰਾਂ ਜੋਗਾ 1947 ਵੇਲੇ ਦੀ ਗੱਲ ਕਰਦਾ ਮੇਰਾ ਸਾਲਾ।
ਬੜਾ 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 ਤਕੜਾ ਮੋਡੀਫਾਈ ਕਰਾਵਾਂਗੇ, ਮੋਡੀਫਾਈ।
ਹਾਂ ਯਾਰ ਬਾਈ ਦਿਮਾਗ ਨਾ ਖਾ ਮੇਰਾ, ਤੂੰ ਤਾਂ ਤੜਕੀ ਗੋਲੀਆਂ ਖਾ ਲੈਣਾ, ਮੇਥੋਂ ਨਹੀਂ ਖਾਦਾ ਕੁਛ, ਮੇਰਾ ਖਾਦਾ ਪੀਤਾ ਨਹੀਂ ਹੈਗਾ ਕੁਛ, ਨਾ ਕਾਰਡ ਲਵਾਮੋ ਹੈ ਕੁਛ ਨਾ ਕਰੂੰ, ਮੇਰੇ ਸਾਲੋ ਹੱਡ ਦੁਖਣ ਲੱਗ ਰਹੇ ਨੇ ਹੈ। ਮੈਂ ਗੱਲ ਕਹਿਣਾ ਤੇਰੇ ਪਾਪੇ ਨੂੰ ਕਹਿਦੀ 1.5 ਲੱਖ ਰੁਪਇਆ ਲੱਗੂਗਾ, ਤੂੰ ਵੀ ਕੀ ਕਹੇਂਗਾ, ਤੇਰੀ ਕਿਹੜਾ ਘਰੇ ਚੱਲਦੀ ਆ, ਮੈਂ ਆਪੇ ਗੱਲ ਕਰੂੰਗਾ। ਆਉਣਾ ਆ ਜੀ, ਮੈਂ ਤਾਂ ਘਰੇ ਜਾਣਾਗਾ।
ਯਾਰ ਉਰੇ ਤਾਂ ਲੜਦੇ ਨੇ ਉਰੇ,
ਚਾਹ ਪਾਣੀ ਪੀਣਾ, ਚਾਹ ਪਾਣੀ ਪੀਣਾ। ਜਿੱਦਣ ਤੇਰਾ ਕਤਲ ਕਰਿਆ ਨਾ, ਤੇਰਾ ਕਤਲ ਕਰਿਆ ਮੈਂ ਹੀ ਕਰਕੇ ਜਾਊਂਗਾ, ਕੋਈ ਨਹੀਂ ਕਰਦਾ ਹੈ। ਤੇਰਾ ਕਤਲ ਕਰ ਦੂੰਗਾ, ਨਾਲੇ ਪਤਾ ਨਹੀਂ ਲੱਗਣਾ ਪਿੰਡ 'ਚ ਵੀ ਕਤਲ ਹੋਇਆ। ਹਾਂ ਐਂ ਤਾਂ ਬੋਲ ਗਿਆ ਵਿੱਚ ਓਏ, ਤੇਰੇ ਤਾਂ ਮੇਰਾ ਸਾਲੇ ਅੱਖ ਵਿੱਚ ਦੀ ਵੀ ਗੋਲੀਆਂ ਕੱਢੂ, ਜਿੱਥੇ ਗੋਲੀਆਂ ਨਹੀਂ ਵੱਜਦੇ ਉੱਥੇ ਗੋਲੀਆਂ ਮਾਰੂ ਮੈਂ ਤੇਰੇ।
ਵਿੱਚੇ ਬੋਲਿਆ ਕਰੂੰਗਾ ਵਿੱਚੇ, ਹਾਂ
ਹਾਂ ਤੇਰਾ ਕਤਲ ਕਰਕੇ ਨਾ, ਕਤਲ ਕਰਕੇ ਨਾ ਆਹ ਪਰਾਲੀ 'ਚ ਬੰਦ ਕਰਤਾ, ਭੁੰਡੀ ਕਹਿ ਕੇ ਨਾ ਬਣਾਈ।
ਵਿੱਚੇ ਬੋਲੂ,
ਹਾਂ।
ਪੂਰੀ ਮਿਲਾਂਗੇ ਆ ਜੀ ਫਿਰ। ਬੜਾ ਖੱਬੀ ਖਾਨ ਕਬੂਤਰ ਵਰਗੀ ਨੱਸ ਵਾਲਾ, ਜਿਵੇਂ ਖੁੱਡੇ ਹੋ ਕਿ ਮਲੰਗ ਨਾਲ ਮੂੰਹ ਮਾਰਨਾ ਇਸ ਨਾਲ, ਪਰ ਹਲਜਾ ਲਿਆ ਕੰਮ ਕੁਮ ਕਰਾ ਦੇ। ਚੱਲ।
ਉਹ ਭਾਈ ਰੀਤ ਐ ਬੈਠੀ ਆ ਤੂੰ, ਦੁਖਦਾ ਕੁਛ?
ਕੁਛ ਨਹੀਂ ਬਾਪੂ ਜੀ, ਅੱਜ ਮੇਰੇ ਨਾ ਸਿਰ ਜਿਹਾ ਦੁਖੀ ਜਾਂਦਾ, ਬੁਖਾਰ ਹੋਇਆ ਹੋਇਆ।
ਉਹ ਭਾਈ ਬੁਖਾਰ ਕੋਈ ਦਵਾਈ ਦਵਾਈ ਲੈ ਲੈ ਮਾੜੀ ਮੋਟੀ, ਕੋਈ ਰਿਪੋਰਟ ਰਿਪੋਰਟ ਕਰਾ ਲੈ ਕੋਈ ਹੈ।
ਅੱਜ ਮਾੜੀ ਜਿਹਾ ਪਈ ਸੀ, ਹੁਣ ਆ ਜਾਂਦਾ ਜਾਂਦਾ ਠਾਲ ਗਿਆ, ਕਹਿੰਦਾ ਪਈ ਆ ਕੋਈ ਕੰਮ ਧੰਦਾ ਕਰ ਲਾ ਲੈ।
ਇਹ ਕੰਜਰ ਕਿੱਧਰ ਜਾਂਦਾ? ਮਿੰਟ ਕੁਛ ਕਹਿੰਦਾ ਮੈਂ ਤਾਂ ਕਚਹਿਰੀਆਂ 'ਚ ਜਾਂਦਾ।
ਪਤਾ ਨਹੀਂ ਕਚਹਿਰੀਆਂ ਜਿਹੜਾ
ਹੱਥ ਨੂੰ ਹੋਇਆ ਪਿਆ ਹੁਣ ਕਚਹਿਰੀਆਂ ਦਾ ਕਿਹੜਾ ਟਾਈਮ ਹੈ, ਕਿਸੇ ਨਾਲ ਬੈਠਾ ਹੋਊ ਜਾ ਕੇ ਉੱਥੇ।
ਬਸ ਵਿਹਲੇ ਲੰਡੇ ਬਾਂਦਰ ਹੈਗੇ ਆ ਚਾਰ ਪੰਜ ਇਹ ਆ ਬਹਾਨੇ ਲਾ ਕੇ ਨਿਕਲ ਜਾਂਦੇ ਆਗੇ।
ਕੰਮ ਕਰਨਾ ਤਾਂ ਇਹਨਾਂ ਨੂੰ ਔਖਾ ਹੈ, ਘਰੇ ਕੰਮ ਨੂੰ ਕਹਦੇ ਜਾਨ ਨਿਕਲ ਜਾਂਦੇ ਕੰਮ ਨੂੰ ਤਾਂ ਘਰੇ ਕਹਿੰਦੇ ਨੂੰ।
ਮੈਂ ਤਾਂ ਅੱਕੀ ਫਿਰਦੀ ਆ ਬਾਪੂ ਜੀ, ਮੇਰੇ ਤਾਂ ਆਪ ਜੀ ਕਰਦਾ ਵੀ ਕੁੜੀ ਆਪਦਾ ਖਹਿੜਾ ਛਡਾ ਗਈ, ਮੈਂ ਤਾਂ ਆਪ ਛਡਾ ਜਾ।
ਉਹ ਭਾਈ ਕਾਹਨੂੰ ਤੇਰੇ ਨਾਲੇ ਘਰ ਚੱਲੂਗਾ, ਇਹ ਤਾਂ ਕੰਜਰ ਕਹੇ ਜੇ ਹੈਗੇ ਰਹਿ ਨੇ, ਸਾਰੇ ਪਾਸੋਂ ਭੁੱਖੇ ਮਰਨਗੇ ਇਹ।
ਹੈਗੇ ਨੇ ਕੀ, ਬੰਦੇ ਨੂੰ ਤਾਂ ਮਾੜੀ ਮੋਟੀ ਕਦਰ ਹੋਣੀ ਚਾਹੀਦੀ ਆ, ਹੁਣ ਤਾਂ ਕੁਛ ਹੈ ਨਹੀਂ ਮੇਰਾ। ਆ ਹੁਣ ਮੇਰਾ ਇੰਨਾ ਸਿਰ ਦੁਖਦਾ, ਬੁਖਾਰ ਹੋਇਆ ਪਿਆ, ਲਠਾਲ ਕੇ ਤੁਰ ਗਿਆ, ਕਹਿੰਦਾ ਕੰਮ ਕਰ ਲੈ।
ਆਹੋ, ਉਹਦਾ ਕਿਹੜਾ ਕੁਛ ਵੱਡੀ ਦਾ, ਆ ਕੇ ਹੱਥ ਨੇ ਰੋਟੀਆਂ ਖਾਣ ਨੂੰ ਮਿਲ ਜਾਣਗੀਆਂ, ਟੌਰ ਨਾਲ ਬਹਿ ਕੇ ਰੋਟੀਆਂ ਖਾ ਕੇ ਦੜ ਹੋ ਜਾਊਗਾ। ਇਹ ਤਾਂ ਕਰਨਾ ਪੈ ਜੇ ਫਿਰ ਤਾਂ ਉਹਨਾਂ ਨੂੰ ਫਿਕਰ ਹੋਵੇ।
ਕੱਡੀ ਕੱਲੀ ਜਾਣੀ ਨੂੰ ਮੈਨੂੰ ਐਡਾ ਘਰ-ਬਾਰ ਸਮਾਰਨਾ ਕਰਨਾ, ਰੋਟੀ ਪਾਣੀ ਬਣਾਉਣਾ, ਕਿਤੇ ਉਹ ਖਾਲਾ ਹੀ ਆ।
ਉਹ ਚੱਲ ਭਾਈ ਤੂੰ ਜ਼ਿਆਦਾ ਟੈਨਸ਼ਨ ਨਾ ਲੈ, ਹੁਣ ਆਪਾਂ ਆਪਣੇ ਮੱਦੀ ਦਾ ਵਿਆਹ ਕਰਾਂਗੇ।
ਆਹੋ, ਜਿਹੜੇ ਹਿਸਾਬ ਨਾਲ ਮੱਦੀ ਦੇ ਲੱਛਣ ਨੇ ਤਾਂ ਦੇ ਹੀ ਬੈਠਾ ਡੋਲਾ ਕੋਈ।
ਉਹ ਕੋਈ ਨਾ ਭਾਈ, ਕੋਈ ਉਹੋ ਜਿਹਾ ਜਵਾਕ ਮਿਲ ਜੂ ਉਹਦੇ ਕਰਮਾਂ ਦਾ। ਹੁਣ
ਆ ਉਹ ਜਿਹਾ ਲਿਆ ਕੇ ਫੇਰ ਮੇਰੇ ਗਾਲ ਇੱਕ ਹੋਰ ਪਾ ਦਿਓ ਵੀ ਇਹਨੂੰ ਵੀ ਸਾਂਭੀ ਚੱਲ।
ਉਹ ਸਾਂਭੀ ਕਾਹਨੂੰ, ਚੱਲ ਕੁਛ ਨਾ ਕੁਛ ਤੇਰੇ ਨਾਲ ਭਾਈ, ਹੋਰ ਨਹੀਂ ਪੋਚੇ ਰੱਪੇ ਲਾ ਤੇ ਚੁੱਲ੍ਹੇ ਦਾ ਕਰੀ ਜਾਇਆ ਕਰੂ, ਉੱਪਰਲਾ ਕੰਮ ਤੂੰ ਕਰੀ ਜਾਇਆ ਕਰੀ।
ਮੱਦੀ ਕਿਹੜਾ ਕਿਸੇ ਤੋਂ ਹੂੰ ਕਹਾਉਂਦਾ ਗਾ, ਉਹ ਆਪ ਦਾ ਪ੍ਰਧਾਨ ਬਣਿਆ ਰਹਿੰਦਾ।
ਮੱਦੀ ਕੋਈ ਨਾ ਭਾਈ, ਉਹ ਹੁਣ ਮਾੜੀ ਜਿਹੀ ਸੰਗਤਾਂ 'ਚ ਉਲਟਾਂ 'ਚ ਬੜਿਆ ਫਿਰਦਾ।
ਉਲਟਾਂ 'ਚ ਮਾੜੀ ਜਿਹੀਆਂ 'ਚ ਨਹੀਂ ਆ, ਭੁੰਡੀ ਹੋਈ ਉਹਨੂੰ ਲਾਈ ਫਿਰਦਾ ਰਹਿੰਦਾ ਉਂਗਲੀ ਤੇ।
ਉਹ ਭਾਈ ਮੈਂ ਕੀ ਸੋਚਾਂ ਭੁੰਡੀ ਬਾਰੇ, ਮੈਥੋਂ ਨਾ ਉਹਦਾ ਗੁਣ ਕਰਿਆ ਉਹਦੇ ਬਾਪ ਦਾ, ਮੈਂ ਤਾਂ ਕਰਕੇ ਨੀ ਉਹਨੂੰ ਕੁਛ ਕਹਿ ਸਕਦਾ।
ਤੇ ਗੁਣ ਕਰੇ ਨੂੰ ਕੀ ਕਰਿਆ ਹੋਇਆ ਬਾਪੂ ਉਹਨੇ ਗੁਣ?
ਉਹ ਹੋਰ ਭਾਈ
ਕੰਮ ਕਰਦਾ ਸੀ ਅਗਲਾ, ਪੈਸੇ ਲੈਂਦਾ ਸੀਗਾ।
ਉਹ ਨਹੀਂ ਭਾਈ, ਕੰਮ ਨਹੀਂ, ਕੰਮਾਂ ਦੇ ਨਾਲ ਹੋਰ ਬਥੇਰੇ ਗੁਣ ਹੁੰਦੇ ਨੇ। ਬੰਦਾ ਕਹਿੰਦੇ ਇੱਕ ਵਾਰੀ ਆਸਾਨ ਕਰੇ ਉਹਦਾ ਗੁਣ ਹੁੰਦਾ ਬਹੁਤ ਵੱਡਾ।
ਪਤਾ ਨੀ ਕੀ ਅਹਿਸਾਨ ਕਰਤਾ ਸੀ ਇਹੋ ਜਿਹਾ ਮੱਦੀ ਦੇ ਬਾਪ ਨੇ।
ਉਹ ਹੋਰ ਭਾਈ ਕੋਈ ਵਕਤ ਤੇ ਕਿਸੇ ਟਾਈਮ ਉਹ ਬੰਦੇ ਨੇ ਆਪਣੇ ਨਾਲ ਬਹੁਤ ਢੂਹ ਲਾ ਕੇ ਖੜਿਆ। ਤੂੰ ਭਾਈ ਜ਼ਿਆਦੇ ਨਾ ਭੜਕਣ ਦੀ ਲੋੜ।
ਮੈਂ ਤਾਂ ਭੁੰਡੀ ਦਾ ਵੀ ਆਹ ਆਪਣਾ ਅੱਗ ਲਾਉਣਾ, ਆਪਣੇ ਵਾਲੇ ਮੱਦੀ ਦਾ ਹੀ ਨਾਂ ਨਿਕਲ ਜਾਂਦਾ ਹੈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੁਛ। ਪਤਾ ਨਹੀਂ ਤਾਂ ਅੱਜ ਬਲੱਡ ਵਧਿਆ ਘਟਿਆ ਹੋਇਆ ਗਾ।
ਉਹ ਭਾਈ ਚੈੱਕ ਚੁੱਕ ਕਰਾ ਲਾ ਮਾੜਾ ਮੋਟਾ ਇਹ।
ਚੈੱਕ ਬਾਪੂ ਕਿਹਦੇ ਨਾਲ ਕਰਾਉਣ ਜਾਵਾਂ, ਉਹ ਤਾਂ ਨਿਕਲ ਗਿਆ ਕਚਹਿਰੀਆਂ 'ਚ ਨੂੰ।
ਮੱਦੀ ਨੂੰ ਕਹਿ ਦੇਣਾ ਭਾਈ ਉਹਦੇ ਨਾਲ ਵਗ ਜੀ।
ਬਸ ਰਹਿਣ ਦੇ ਮੱਦੀ ਨੂੰ ਤਾਂ, ਬਸ ਤੂੰ ਪੈ ਜਾ ਆਰਾਮ ਕਰ ਲੈ, ਤੂੰ ਵੀ ਇੰਨੇ ਸਿਖਰ ਦੁਪਹਿਰੇ ਨਾ ਫਿਰੀ ਜਾਇਆ ਕਰ।
ਲੈ ਭਾਈ। ਉਹ ਕੀ ਕਰਾਂ ਭਾਈ, ਮਨ ਤਾਂ ਕਰਨਾ ਪੈਂਦਾ, ਇਹਦਾ ਕੰਜਰ ਸੱਟ ਕੇ ਭੱਜ ਜਾਂਦੇ ਨੇ ਪੌਦ ਨੂੰ ਸਾਰੇ ਪਾਣੀ। ਹੁਣ ਮੱਕੀ ਮੁੱਕੀ ਸਾਰਾ ਦੇਖ ਕੇ ਆਇਆ।
ਭਾਰੀ ਸਰੀਰ ਆ, ਜੇ ਐਵੇਂ ਡਿੱਗ ਡੁੱਗ ਗਿਆ ਕਿਤੇ ਚੱਕਰ ਖਾ ਕੇ ਨਾ, ਤੈਨੂੰ ਚੱਕਣਾ ਕਰਨਾ ਵੀ ਔਖਾ ਹੋ ਜਾਊਗਾ।
ਡਿੱਗਿਆ ਦੀ ਭਾਈ ਉੱਥੇ ਬੱਟ ਤੇ ਡਿੱਗਿਆ ਦੀ।
ਪੈ ਜਾ ਆਰਾਮ ਕਰ ਲੈ, ਉਹੀ ਨਾ ਫਿਰੀ ਜਾਇਆ ਕਰ।
ਕੋਈ ਠੀਕ ਹੈ ਭਾਈ,
ਪੈ ਜਾ, ਮੈਂ ਸਕੰਜਮੀ ਸਕੁੰਜਮੀ ਬਣਾ ਕੇ ਦੇ ਦਿੰਨੀ ਆ ਤੈਨੂੰ।
ਚਾ ਬਣਾ ਲੈ ਮੇਰੇ ਸ਼ੇਰਾ। ਉਹ ਰੱਬਾ ਯਾਰ, ਹਰੇਕ ਨੂੰ ਇਹੋ ਜਿਹੀ ਨੂੰਹ ਦਈ ਹੈਂ, ਕਿਹੜਾ ਵਿਚਾਰੀ ਇੰਨਾ ਖਿਆਲ ਰੱਖਦੀ ਆ ਆਪਣੇ ਮਾਂ ਬਾਪਾਂ ਦਾ। ਕੰਜਰਾ ਸਾਡੇ ਵਾਲੇ ਨੇ ਲਾ ਕੇ ਖਾਣ ਵਾਲੇ ਨੇ, ਪਤਾ ਨਹੀਂ ਕਿੱਧਰ ਕਿੱਧਰ ਨਿਕਲਦੇ ਨੇ, ਆਪਦੀਆਂ ਮਖਤਿਆਰੀਆਂ ਜੀ ਭੱਜੇ ਫਿਰੀ ਜਾਂਦੇ ਨੇ। ਉਹ ਚਲੋ ਮਨਾ ਕੀ ਬਣੂ ਯਾਰ, ਤੈਂ ਚੱਲੀ ਜਾਊ। ਲੈ ਕਿਹੜਾ ਮੈਸਾਂ ਪਾਲਣ ਵਾਲੇ ਨੇ, ਇਹਦਾ ਨਾਮ ਹੈ ਗੇੜਾ ਮਾਰਾਂ, ਇਹ ਇੰਨਾ ਕੰਮ ਹੁੰਦੀ ਨਹੀਂ ਹੈਗਾ ਹੈ। ਇਹ ਹੱਡ ਕੱਢੇ ਪਏ।
ਓ ਚਾਚਾ ਮੇਰੀ ਗੱਲ ਸੁਣਦਾ, ਮੇਰੇ ਤਾਂ ਉਹਦਾ ਵਧਾ ਯਾਰ।
ਉਹ ਕਾਹਦਾ ਉਹਦਾ ਵਧਾਵਾਂ ਤੇਰਾ ਕੰਮ ਤਾਂ ਮੈਂ ਕਰਦਾ ਫਿਰ ਤਾਂ।
ਕੰਮ ਮੈਂ ਕਰਦਾ, ਮੈਂ ਕਿਹੜਾ ਅੱਛਾ, ਮੈਂ ਉਹੀ ਤੁਰਿਆ ਫਿਰਦਾ ਯਾਰ, ਮੈਂ ਵੀ ਖੇਤੋਂ ਕਰਕੇ ਆਇਆ ਹੁਣਾ।
ਉਹ ਮੈਨੂੰ ਤੁਹਾਡਾ ਸਮਝ ਨਹੀਂ ਆਉਂਦੀ ਯਾਰ, ਕਾਹਦੇ ਉਹਦੇ ਮੰਗਦੇ ਤੁਸੀਂ? ਆਹ ਡੰਗਰਾਂ ਦਾ ਹਾਲ ਤਾਂ ਦੇਖ ਲਓ।
ਯਾਰ ਚਾਚੇ ਮੇਰੀ ਗੱਲ ਸੁਣਦਾ, ਮੈਨੂੰ ਭੋਲੇ ਵਿਚੋਲੇ ਕੇ 1,40,000 ਦਿੰਦੇ ਨੇ, 1.5 ਲੱਖ ਰੁਪਇਆ ਕਰਦੇ, ਨਹੀਂ ਮੈਂ ਤਾਂ ਜਾਣਾਗਾ। ਤੇਰਾ ਬਾਈ ਪਰਿਵਾਰ ਨਹੀਂ ਮੈਨੂੰ ਸਿੱਧਾ ਬੋਲਦਾ, ਉਹ ਤੁਹਾਡੇ ਵਾਲੀ ਉਹਦੇ ਕੋਲ ਜਾਂਦਾ ਬਹੂ ਜੀ ਕੋਲੇ, ਉਹ ਚੱਕ ਕੇ ਬੁੱਥਾ ਮੇਰੇ ਕੋਲ ਭੱਜ ਕੇ ਪੈ ਜਾਂਦੀ ਆ, ਉਹ ਥੋੜਾ ਮਲੰਗ ਜਾਂ ਮੱਦੀ ਉਹ ਪੈ ਜਾਂਦਾ ਭੱਜ ਕੇ ਹੈ, ਉਹ ਥੋੜਾ ਬੂੰਗਾ ਉਹ ਪੈ ਜਾਂਦਾਗਾ। ਤੂੰ ਹੁਣ ਕਹਿਣਾ ਤੂੰ ਨਹੀਂ ਕੋਈ ਕੰਮ ਕਰਦਾ, ਯਾਰ ਬੰਦਾ ਜਾਵੇ ਕਿੱਧਰ ਆ?
ਤੂੰ ਹੀ ਸਾਹੂਕਾਰ ਆ ਗਿਆ ਸੱਚ ਤਾਂ ਸਾਰੇ ਮਲੰਗਾਂ ਦੇ ਕਿਉਂ ਲੱਗਿਆ ਹੋਇਆ ਤੂੰ?
ਫਿਰ ਮੈਂ ਤਾਂ ਕਹਿਣਾ ਮੇਰੇ ਬਾਈ ਮੈਂ ਤਾਂ ਵਗ ਜਾਣਾਗਾ। ਮੇਰੀ ਗੱਲ ਸੁਣਦਾ, 1,40,000 ਬਣਦਾਗਾ, ਉਹ ਲੈ ਕੇ ਦਿੰਦੇ ਨੇ 1,40,000, 1.5 ਲੱਖ ਦੇ ਦੇ, ਨਹੀਂ ਮੈਂ ਤਾਂ ਜਾਣਾ।
ਕੀ ਓਏ ਤੈਨੂੰ 2 ਸਾਲਾਂ ਦਾ ਦਿੰਦੇ ਹੋਣੇ ਉਹ।
ਉਹ ਬਾਈ ਇੱਕ ਸਾਲ ਦਾ ਦਿੰਦੇ ਨੇ, ਐਡਾ ਬੁੱਧੂ ਨਹੀਂ ਹੈਗਾ ਮੈਂ। ਹਾਂ
ਪਰ ਕਿਹੜਾ ਕਰਦਾ ਤੂੰ ਕਮੜਾ, ਮੈਂ ਤਾਂ ਤੈਂ ਦੁਖੀ ਕਰ ਰੱਖਿਆ ਰਹਿੰਦਾ ਖੂੰਦਾ ਮੈਂ ਮੱਦੀ ਨੇ ਮੇਰਾ ਦਮ ਕੱਢ ਰੱਖਿਆ।
ਮੇਰੀ ਗੱਲ ਸੁਣਦਾ, ਮੇਰੀ ਗੱਲ ਸੁਣਦਾ, ਤੇਰਾ ਵਾਲਾ ਮੁੰਡਾ ਵੱਧ ਘੱਟ ਜੇ ਬੋਲਦਾ ਹੀ, ਮੇਥੋਂ ਦਾ ਕਤਲ ਹੋ ਜਾਂਦਾ ਉੱਥੇ। ਕਾਹਦੇ ਪਿੱਛੇ ਫਿਰ ਤੁਸੀਂ ਪੱਲੀਆਂ ਵਿਛਾਉਂਦੇ ਫਿਰਦੇ ਪਿੰਡ 'ਚ ਹੈ? ਉਰੇ ਸਿਵਿਆਂ ਨੂੰ ਕੱਠ ਤੋੜਦਾ, ਮੈਂ ਸਿਵਿਆਂ ਨੂੰ ਕੱਠ ਤੋੜਦਾ ਨਾ।
ਓਏ ਤੂੰ ਮੈਨੂੰ ਜ਼ਿਆਦੇ ਬਦੀਨ ਨਾ ਕਰ, ਤੂੰ ਉਰੇ ਆ ਮੇਰੇ ਲਵੇ ਪਹਿਲਾਂ।
ਵਦੀਨ ਕੀ ਨਾ ਕਰਾਂ ਯਾਰ ਚਾਚੇ, ਮੈਂ ਸਾਰਾ ਕੰਮ ਨਹੀਂ ਕਰਦਾ ਯਾਰ।
ਓਏ ਤੂੰ ਕਿਹੜੇ ਕਰਦਾ ਕਮੜੇ ਯਾਰ?
ਕੋਈ ਯਾਰ ਤੂੰ ਤਾਂ ਗੱਲ ਵੀ ਨਹੀਂ ਸੁਣਦਾ ਯਾਰ, ਫੁੱਦੂ ਥੋੜੀ ਆ ਯਾਰ, ਮੇਰੇ ਉੱਤੇ ਪੂਰੇ ਮੂੰਹ ਤੇ ਫੁੱਦੂ ਲਿਖਿਆ ਹੋਇਆ ਯਾਰ।
ਓਏ ਯਾਰ ਤੂੰ ਕਿਹੜੀਆਂ ਗੱਲਾਂ ਮੈਂ ਕਰਦਾ, ਤੂੰ ਮੇਰੇ ਗੱਲਾਂ ਤੇ ਆਉਣਾ।
ਕੀ ਨਹੀਂ ਕਰਿਆ ਯਾਰ
ਆ ਬੈੜੀ ਦੀ ਦੇਖ ਲੈ ਭਾਵੇਂ 1.5 ਲੱਖ ਰੁਪਏ ਦੀ ਬੈੜੀ ਤੁਸੀਂ ਨੇ ਮਰਵਾਈ, ਇਹ ਤੁਹਾਡੇ ਲੱਸਣਾਂ ਨੇ ਮਰਵਾਈ ਐ।
ਮੈਂ ਮਰਵਾਈ ਆ ਯਾਰ, ਦਾਣਾ ਭੈਣ ਦੀ ਡੰਗ ਦਾਣਾ ਨਹੀਂ ਸੋਤੋਂ ਚੱਜ ਦਾ ਲਿਆਂਦਾ ਗਿਆ ਯਾਰ।
ਆ ਦੇਖ ਲੈ ਸੋੜਾ ਕਰਿਆ ਪਿਆ ਡੰਗਰਾਂ ਦਾ।
ਆਹੋ ਥੋੜਾ ਕਰਿਆ ਪਿਆ
ਇਹ ਮੈਂ ਖੇਤੋਂ ਆ ਕੇ ਸੰਨੀ ਮੈਰ ਲਾਈ ਐ, ਤੁਸੀਂ ਦੱਸ ਕੀ ਕਰਿਆ?
ਉਹ ਤਾਂ ਤੂੰ ਤਾਂ ਫਿਰ ਉਹੀ ਸਾਰਾ ਦਿਨ ਢਿੱਡ ਹਿਲਾਉਂਦਾ ਫਿਰ ਨਾ, ਮੈਨੂੰ ਕੀ ਪਤਾ ਗਾ ਹੁਣ।
ਆ ਤੁਹਾਨੂੰ ਤਾਂ ਲੱਗਣੀ ਆ ਭਾਈ ਢਿੱਡ ਹਿਲਾਉਂਦਾ ਫਿਰਦਾ ਮੈਂ, ਪਾਪੀ ਪੇਟ ਫਿਰਦਾ, ਮੈਨੂੰ ਪਤਾ ਵੀ ਦੁੱਧ ਕਿਵੇਂ ਬਣਦਾ।
ਚਾਚੇ ਐ ਨਹੀਂ, ਚਾਚੇ ਐ ਨਹੀਂ, ਤੂੰ ਤਾਂ ਗੁੱਸਾ ਕਰ ਗਿਆ। ਮੈਂ ਤੈਨੂੰ ਐ ਕਹਿਣਾ ਵੀ 1.5 ਲੱਖ ਰੁਪਇਆ ਕਰ ਦੇ।
ਪਰ ਤੈਨੂੰ 1.5 ਲੱਖ ਰੁਪਇਆ ਦੇ ਕੇ ਅਸੀਂ ਕੀ ਕਰਾਂਗੇ? ਐਡੇ ਕਿੱਡੀ ਕੀ ਖੇਤੀਬਾੜੀ ਚੋਂ ਬਚਦਾ ਹੈ?
ਉਹ ਯਾਰ ਚਾਚੇ ਪਤਾ ਕੀ ਚੱਕਰ ਹੈ ਯਾਰ, ਮੇਰੀ ਵੀ ਕਬੀਲਦਾਰੀ ਹੈ ਯਾਰ, ਮੰਨ ਲੈ ਕਿਸੇ ਦੀ ਗੱਲ ਆ।
ਅੱਡਾ ਕਿਹੜਾ ਤੇਰੇ ਵਿਆਹੇ ਹੋਏ ਨੂੰ ਮੰਗ ਡੋਲਾ ਤੁਰਿਆ ਫਿਰਦਾ, ਉਹ ਕਾਹਦੀ ਕਬੀਲਦਾਰੀ ਹੈ ਤੇਰੇ?
ਫਿਰ ਯਾਰ ਕੰਮ ਦਾ ਥੋੜਾ ਦੁੱਗਣਾ ਯਾਰ, ਮੇਰਾ ਬੀਪੀ ਵੱਧ ਜਾਂਦਾ ਚਾਚੇ, ਮੈਂ ਮਸਾ ਕੰਟਰੋਲ ਕਰਕੇ, ਨਹੀਂ ਜੇ ਮੇਰਾ ਬੀਪੀ ਵੱਧ ਗਿਆ ਨਾ ਉਰੇ ਦੇਖ ਲੈ ਤੁਹਾਡੇ ਸਿਵੇ ਨੂੰ ਕੱਠ ਤੋੜ ਦੂੰ ਮੈਂ। ਆ ਗਿਆ ਫੋਨ ਭੋਲੇ ਵਿਚੋਲੇ ਦਾ ਹੈ।
ਮੈਂ ਗੱਲੇ ਕਰ ਲੈਣਾ ਹੁਣ, ਦੇਖਣਾ।
ਕਿਹਦਾ ਗਾ? ਦੇਖ ਚੱਕ ਕੇ ਦੇਵਾਂ
ਓਏ ਖੜ ਜਾ ਤੂੰ, ਆਹ ਫੜ ਪਹਿਲਾਂ ਬੱਠ ਲਈ ਯਾਰ।
ਤੈਨੂੰ ਆਉਂਦਾ ਚੱਕਣਾ
ਹੈਲੋ,
ਬੈਟਰੀ ਵਾਲੇ ਦਾ ਮਤਲਬ।
ਇੱਕ ਮਿੰਟ, ਇਹ ਤਾਂ ਕਿਸੇ ਦਾ ਹੋਰ ਆ
ਚੱਲ ਚੱਕ ਲੈ ਫਿਰ, ਕਰ ਲੈ ਗੱਲ।
ਕੋਈ, ਮੈਨੂੰ ਪਤਾ ਨਹੀਂ ਕਿਹਦੇ ਉੱਤੇ ਪਰਚੀ ਜੀ ਪਈ ਆ ਉਹਦੇ ਲਵੇ 40 40 ਚੁਲੀ ਦਾ ਹੋਊ। ਉਹ ਨਵੇਂ ਤੇ ਨਵੇਂ ਦੁੱਖ ਦਾ ਕਿਹੜੇ ਵਿਚੋਲੇ ਦਾ, ਉਹ ਕਬੀਲਦਾਰੀ ਦਾ ਤੀ।
ਕੀ ਹੋ ਗਿਆ?
ਉਹ ਲੈ ਕੇ ਆਦੀ ਸਪਰੇਅ ਵਾਲਾ ਝੋਲਾ ਜਾ, ਉਹ ਕਹਿੰਦਾ ਕਿੰਨੇ ਦਾ?
ਹਾਂ
ਮੈਂ 40 ਰੁਪਈਆਂ ਦਾ ਕਹਿੰਦਾ ਤੀ ਭਾਈ, ਕੱਟ ਦੇ ਲਿਖ ਦੇ।
ਅੱਛਾ, ਉਹ ਪੈਸੇ ਦੇਣਗੇ ਆਪਣੇ ਵਾਲਾ।
ਹਾਂ ਓਏ ਤੂੰ ਫੇਰ ਕਰੂ ਠੰਡੇ ਮਤੇ ਨਾਲ ਗੱਲ।
ਅੱਛਾ ਠੰਡੇ ਮਤੇ ਨਾਲ ਜਦ ਕਦੋਂ ਕਰੇਗਾ ਭਾਈ? ਮੇਰੇ ਤਾਂ ਪੈਸੇ ਵਧਾ ਯਾਰ ਚਾਚੀ, ਨਹੀਂ ਮੈਂ ਤਾਂ ਜਾਣਾਗਾ, ਮੇਰਾ ਉਰੇ ਬੀਪੀ ਵੱਧ ਜੂਗਾ, ਉਰੇ ਮੈਂ ਦੇਖ ਲਾ ਸਿਆਂ ਨੂੰ ਕੱਠ ਤੋੜ ਤੂੰ ਤੁਹਾਡਾ, ਮੈਂ ਤੈਨੂੰ ਗੱਲ ਦੱਸਤੀ।
ਉਹ ਤੇਰਾ ਬੀਪੀ ਕਹੇ ਜਾ, ਮੈਂ ਇੱਕ ਦਿਨ ਮੈਂ ਦੇਖ ਨਾ ਮੈਂ ਤੇਰਾ ਬੀਪੀ ਮੈਂ ਦੇਖੀ ਜਾਂਦਾ ਤੇਰੇ ਕਨੀ।
ਹਾਂ ਨਾ ਚਾਚੇ, ਐਂ ਤਾਂ ਨਹੀਂ ਗੱਲ ਹੈਗੀ ਕੋਈ, ਉਹ ਕਹਿਣਾ ਮੈਂ ਤੈਨੂੰ ਵੀ ਸਿਵਿਆਂ ਨੂੰ ਕੱਠ ਤੁਰ ਜੂਗਾ, ਉਰੇ ਕੋਈ ਫਾਇਦਾ ਨਹੀਂ ਹੈਗਾ ਹਨਾ, ਮੈਂ ਤੈਨੂੰ ਇਹੀ ਗੱਲ ਕਹਿਣਾ।
ਉਹ ਚੱਲ ਕੋਈ ਨਾ ਪੁੱਤ, ਮੈਂ ਤਾਂ ਠੰਡੇ ਮਤ ਨਾਲ ਗੱਲ ਕਰੂੰ ਤੇਰੇ ਨਾਲ।
ਹਾਂ ਮੈਂ ਪਤਾ ਕੀ ਚੱਕਰ ਆ, ਜਿਹੜੇ ਹਿਸਾਬ ਮੈਂ ਸਾਰਾ ਕੁਝ ਕਰ ਦੂੰ, ਜਿਹੜੇ ਹਿਸਾਬ ਨਾਲ ਤੇਰਾ ਮੁੰਡਾ ਬੋਲਦਾ ਹੀਗਾ, ਮੈਨੂੰ ਕਹਿੰਦਾ ਭੱਜਣਾ ਭੱਜ ਜਾ, ਕਹਿੰਦਾ ਅਸੀਂ ਨਹੀਂ 1.5 ਲੱਖ ਰੁਪਏ ਦੇ।
ਆਹ ਟੋਕਾ ਕਰਨ ਵਾਲਾ ਪਿਆ ਆਪਣਾ, ਟੋਕਾ ਕਰ ਲੈ। ਉਹ ਐਸੇ ਤੈਨੂੰ ਥੋੜੀ ਡੇ
ਚਲ ਹਾਂ 10 1,40,000 ਭੋਲੇ ਕੇ ਦਿੰਦੇ ਨੇਗੇ, ਤੂੰ 1,30,000 ਦੇ ਦੀ, ਠੀਕ ਆ, ਗੱਲ ਇੱਕ ਚ ਨਿਬੜਦੀ ਆ।
ਉਹ ਤੈਨੂੰ ਉਹ ਮੈਂ ਤੈਨੂੰ ਲੱਖ 'ਚ ਹੀ ਰੱਖ ਲੂੰ, ਕੋਈ ਚਿੰਤਾ ਨਾ ਕਰ।
ਨਾ ਨਾ ਲੱਖ ਨਹੀਂ ਬਾਈ, ਜੱਟ ਵਾਲੀ ਜ਼ਬਾਨ ਆ ਉਰੇ, ਕੱਚੀ ਗੱਲ ਨਹੀਂ ਹੈਗੀ, ਤੈਨੇ ਆਪੇ ਕਹਿਣਾ, ਉਹਨਾਂ ਕਹਿੰਦਾ ਜੱਟ ਵਾਲੀ ਜ਼ਬਾਨ ਆ, ਠੀਕ ਆ। ਹੁਣ 1,30,000 ਬਣਦਾ, ਜੇ ਤਾਂ ਅਗਲੀ ਵਾਰੀ ਰੱਖਣਾ ਗਾ ਤਾਂ ਰੱਖ ਲੋ, ਨਹੀਂ ਯਾਰ ਤਾਂ ਚੱਲਣੇ, ਮੇਰੀ ਗੱਲ ਸੁਣਦਾ ਫਿਰ ਮੈਂ ਮੁੜ ਕੇ ਨਹੀਂ ਆਉਣਾ। ਚੰਡੀਗੜ੍ਹ ਕਣੀ ਜੇ ਕੰਪਨੀ ਕੁੰਪਨੀ ਚ ਵਗ ਗਿਆ ਕਿਸ ਚ, ਫਿਰ ਝਾਕੋਗੇ ਇੱਧਰ ਉੱਧਰ।
ਚੰਡੀਗੜ੍ਹ ਗਿਆ ਵੀ ਹੈਗਾ ਤੂੰ?
ਹਾਂ ਚੰਡੀਗੜ੍ਹ ਦੀ ਦੇਖੀ ਤੂੰ ਮੇਰੀ ਮਸ਼ੂਕ ਪੂਰੀ ਟੌਪ ਦੀ ਆ ਚਾਚਾ।
ਕੌਣ ਹੁੰਦਾ ਉਹ?
ਹਾਂ ਹੈ ਮੇਰੀ ਗਰਲ ਫਰੈਂਡ ਆ,
ਤਾਂ ਭੈਣ ਦਾ ਪੰਗਾ ਨਵੇਂ ਉਹ ਸਿੱਧਾ ਕਹਦੇ ਫਿਰ ਤੂੰ।
ਬਹੂ, ਮੇਰੀ ਬਹੂ। ਹਾਂ ਬਹੂ ਮੇਰੀ ਚੰਡੀਗੜ੍ਹ ਤੋਂ, ਉਹ ਮੈਨੂੰ ਕਹਿੰਦੀ ਹੈ, ਕਹਿੰਦੀ ਤੇਰਾ ਖਰਚਾ ਮੈਂ ਆਪੇ ਚੱਕੂ, ਇਹਦਾ ਮੈਂ ਇੱਕ ਤੁਹਾਡੇ ਨਾਲ ਮੋਹ ਪਿਆਰਾ, ਮੈਂ ਉਰੇ ਤਾਂ ਰੁਕ ਰਿਹਾਗਾ।
ਉਹ ਭਾਈ ਮੇਰੀ ਗੱਲ ਸੁਣ ਲੈ ਤੂੰ, ਮੇਰੇ ਦਿਮਾਗ ਤੇ ਪਹਿਲੀ ਬਹੁਤ ਟੈਨਸ਼ਨ ਰਹਿੰਦੀ ਹੈ।
ਹਾਂ ਤੂੰ ਮੇਰੀ ਗੱਲ ਸੁਣਦਾ, ਮੈਂ ਵੀ ਤੈਨੂੰ ਟੈਨਸ਼ਨ ਫਿਰ ਆਪਦੀ ਭੈਣ ਕਢਾਉਣ ਟੈਨਸ਼ਨ ਆ ਯਾਰ ਚਾਚੇ
ਉਹ ਮੈਂ ਤੇਰੇ ਮੂੰਹ ਕਨੀ ਦੇਖਿਆ, ਤੂੰ ਚੁੱਪ ਕਰਿਆ ਕਿ ਨਹੀਂ?
ਮੇਰੀ। ਯਾਰ ਚਾਚੇ ਮੈਂ ਤੈਨੂੰ ਐ ਕਹਿਣਾ ਯਾਰ, ਟੈਨਸ਼ਨ ਨਹੀਂ ਲਿਆ ਕਰਦੇ, ਐ ਬੰਦਾ ਤੁਰਦਾ ਫਿਰਦਾ ਵਧੀਆ ਰਹਿੰਦਾ।
ਮੈਂ ਤਾਂ ਤੁਰਦਾ ਫਿਰਦਾ ਆ ਗਿਆ, ਹੁਣ ਸੰਨੀ ਰਲਾਈ ਐ, ਤੁਸੀਂ ਪਤਾ ਨਹੀਂ ਕਿੱਥੇ ਤੁਰਦੇ ਫਿਰਦੇ ਹੋ।
ਹਾਂ ਤੈਨੂੰ ਕਾਹਦੀ ਟੈਨਸ਼ਨ ਆ? ਨਾ ਤੈਨੂੰ ਕਾਹਦੀ ਟੈਨਸ਼ਨ ਆ? ਪਲਸਰ ਦੀ ਟੈਂਕੀ ਵਰਗਾ ਤੈਨੇ ਢਿੱਡ ਕਰ ਰੱਖਿਆ, ਹਲੇ ਕਹਿੰਦਾ ਮੈਨੂੰ ਟੈਨਸ਼ਨ ਆ।
ਉਹ ਇਹਦਾ
20 ਰੋਟੀਆਂ ਤੜਕੇ ਖਾ ਲੈ, 20 ਖਾ ਲੈਣਾ ਹੱਥ ਨੇ ਹੈ।
ਤੈਨੂੰ ਪਤਾ ਕਿੰਨੀ ਮਿਹਨਤ ਨਾਲ ਢਿੱਡ ਬਣਾਇਆ ਹੋਇਆ ਇਹ, ਦਿਨ ਰਾਤ ਭੈਣ ਦਾ ਬਾਹਣਾ 'ਚ ਘੁੰਮ ਘੁੰਮ ਕੇ ਬਣਾਇਆ।
ਹਾਂ ਢਿੱਡ ਬਣਾਇਆ ਹੋਇਆ ਨਾਲੇ ਹੋਰ ਘੁੰਮ ਘੁੰਮ ਕੇ ਬਣਾਇਆ ਨਾਲੇ ਹੋਰ। ਹੁਣ ਤੂੰ ਮੈਨੂੰ ਪੈਸੇ ਦੱਸ ਵਧਾਏਗਾ ਕਿ ਨਾ?
ਕੋਈ ਨਾ ਕਰਦਾ ਮੈਂ ਗੱਲ, ਆੜਤੀ ਨਾਲ ਗੱਲ ਕਰਕੇ ਆਉਂ, ਫਿਰ ਤੇਰੇ ਨਾਲ ਗੱਲ ਕਰੂੰਗਾ ਫਿਰ।
ਗੱਲ ਕੁੱਲ ਨਹੀਂ, ਮੇਰੀ ਗੱਲ ਸੁਣਦਾ।
ਉਹ ਦੇ ਦਾਂਗੇ ਤੈਨੂੰ ਕੋਈ ਨਾ ਮੱਲਾ, ਤੂੰ ਆਪਣੀ ਜਵਾਕ ਹੈ, ਤੂੰ ਜ਼ਿਆਦੇ ਸਿਰੇ ਨਾ ਜਾਇਆ ਕਰ, ਕੋਰਾ ਨਹੀਂ ਬਣਦੇ ਹੁੰਦੇ।
ਹਾਂ ਮੇਰਾ ਤਾਂ ਦਿਮਾਗ, ਤੂੰ ਐ ਕਰ ਫਿਰ ਤੂੰ ਰਲਾ ਸੰਨੀ, ਮੈਂ ਉਧਰ ਚਾਹ ਚੂ ਪੀ ਲਾ ਭਰਜਾਈ ਤੋਂ।
ਉਹ ਤੂੰ ਟੋਕਾ ਕੁੱਟ ਦੇ ਮਾੜਾ ਜਿਹਾ, ਓਏ ਆ ਲਾ ਕੇ ਪਹਾੜਾ ਤੂੰ ਮਗਰੋਂ ਧਾਰ ਕੱਢ ਲਾਂਗੇ।
ਉਹ ਟੋਕਾ ਕੁੱਟ ਦਾਂਗੇ ਆ ਕੇ ਉਹਨੂੰ ਆ ਜਾਂਦੇ ਮੱਦੀ ਨੂੰ। ਮੈਂ ਭੁੱਕੀ ਖਾ ਲਾਂ, ਕਾਰਡ ਲਵਾ
ਚਾਹ ਪੀ ਲਈ ਫਿਰ। ਚੱਲ ਚੱਲ ਮੈਂ ਆ ਗਿਆ।
ਹੈ ਕਿੱਥੇ ਲਵਾਏਗਾ ਹੈ?
ਹਾਂ ਆ ਗਿਆ, ਮੈਂ ਆ ਗਿਆ।
ਚਲ ਆ ਜਾ ਫਿਰ ਮੈਂ ਜਾਨਾ।
ਚੱਲ।
ਮੇਰੇ ਸਾਲੇ ਦੇ ਲੋਟ ਹੀ ਨਹੀਂ ਆਉਂਦੇ ਇਹ, ਹੁਣ ਆਏ ਲੋਟ ਆਉਣਗੇ। ਇਹਨੂੰ ਤਾਂ ਹੀ ਗੁੱਸੇ ਚ ਰੋਹ ਚ ਰੱਖਣਾ ਪਊਗਾ। ਦੇਖ ਲੈ 1,30,000 ਕਰਦੇ ਨਹੀਂ, ਚੰਡੀਗੜ੍ਹ ਵਾਲੇ ਡੀਕਦੇ ਨੇ ਮੈਨੂੰ। ਤੈਨੂੰ ਮੈਂ ਦੱਸਤੀ ਗੱਲ, ਬਾਰੀ ਬਾਰੀ ਕਹਿਣਾ, ਫਿਰ ਕੋਈ ਫਾਇਦਾ ਨਹੀਂਗਾ, ਕਹੇਗਾ ਸੀਰੀ ਭੱਜ ਗਿਆ ਮੇਰਾ। ਹਾਂ।
ਲਿਆ ਦੇ ਪਾਣੀ ਭਾਬੀ।
ਪਹਿਲਾਂ ਫੜ ਚੱਕ।
ਹਾਏ ਜਿਉਂਦੀ ਰਹਿਣੀ, ਤਾਲੂਏ ਨਾਲ ਲੱਗੀ ਸੀ ਜੀਭ, ਨਹੀਂ ਤਾਂ ਵੀ ਵੱਧਦੇ ਸੀ।
ਹਾਏ
ਕਿਵੇਂ ਢਿੱਲੀ ਜਿਹੀ ਹੋ ਰਹੀ ਐ?
ਵੇ ਮੇਰਾ ਕੀ ਆ ਕਿਸੇ ਨੂੰ ਫਿਕਰ, ਮੈਂ ਤਾਂ ਆਪ ਬਾਹਲੀ ਬਿਮਾਰ ਹੋਈ ਫਿਰਦੀ ਆਂ।
ਫਿਕਰ ਕਰਾਉਣ ਵਾਲੀ ਤਾਂ ਬਣ, ਫਿਕਰ ਤਾਂ ਬਹੁਤ ਕਰਦੇ ਨੇ, ਫਿਕਰ ਤਾਂ ਬਹੁਤ ਕਰਦਾ।
ਮੇਰੇ ਤਾਂ ਆਪ ਸਾਹ ਸੱਤੂ ਹੀ ਮੁੱਕੇ ਪਏ ਨੇ।
ਜੇ ਕਿਤੇ ਉਦੋਂ ਦੇਖ ਲੇ ਬਾਪੂ ਨੇ ਮੈਨੂੰ ਦਿਖਾਇਆ ਹੁੰਦਾ, ਅੱਜ ਵੱਖਾਂ ਦੀ ਡਾਰ ਹੁੰਦੀ। ਮਲੰਗ ਹੈ ਭਲਾ, ਮਲੰਗ ਕੇ ਮਲੰਗ ਹੈ ਨਾ।
ਹਾਏ ਵੇ ਰੱਬਾ।
ਹੈ ਹਾਂ।
ਵੇ ਮੱਦੀ। ਮੇਰੇ ਤਾਂ ਬਾਹਲਾ ਹੀ ਸਿਰ ਦੁਖਦਾ ਵੇ, ਨਾਲੇ ਲੱਤਾਂ ਦੁਖਦੀਆਂ ਨੇ।
ਗੋਲੀ ਲੈਣਾ ਭਾਬੀ?
ਆ ਇੱਕ ਮੇਰੇ ਵਾਲਾ ਗਾ ਜਿਹਨੂੰ ਭੋਰਾ ਨਹੀਂ ਪਤਾ ਹੈਗਾ।
ਹਾਂ ਹੋਰ ਹੋਰ।
ਮੇਰੇ ਤਾਂ ਐ ਹੁੰਦਾ ਮੱਦੀ ਵੀ ਸਿਰ ਕੰਧ 'ਚ ਮਾਰ।
ਨਾ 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 ਬੌਲੀ, ਇਹੋ ਜਿਹਾ ਕੰਮ ਨਹੀਂ ਕਰਿਆ ਕਰਦੇ। ਅੱਜ ਤੈਨੂੰ ਗੱਲ ਦੱਸੂ ਮੈਂ ਸੱਚ, ਅੱਜ ਮੈਂ ਬੁੰਡੀ ਫੈਂਟ ਦਿਆ ਖੇਤ ਮੈਂ।
ਵੇ ਕਾਹਤੋਂ?
ਹਵਾ ਕਰਦਾ ਸੀ।
ਹਾਂ।
ਇੱਕ ਤੈਨੂੰ ਬੋਲਦਾ ਸੀ ਪੁੱਠਾ ਸਿੱਧਾ ਜਿਹਾ, ਮੈਂ ਕਿਹਾ ਤੂੰ ਮੈਥੋਂ ਹੋਰ ਨਾ ਖਾਲੀ। ਮੈਨੂੰ ਕਹਿੰਦਾ ਕਤਲ ਕਰਦਾ ਮੈਂ, ਨਿਆਂ ਕਰ ਦੂੰ, ਅੱਖਾਂ 'ਚ ਗੋਲੀਆਂ ਮਾਰ ਦੂੰ।
ਹੈਂ?
ਅੰਤੋਂ ਤੂੰ ਮੈਨੂੰ ਕਹਿੰਦਾ ਅੱਖਾਂ 'ਚ ਗੋਲੀਆਂ ਮਾਰ ਦਵਾਂ, ਮੈਂ ਤੂੰ ਕੂਦ ਨਾ ਜਾਏ ਕਿਤੇ।
ਕਿੱਧਰੋਂ ਇਹ ਲਾਰੈਂਸ ਬਿਸ਼ਨੋਈ ਬਣਿਆ ਫਿਰਦਾ ਹੈ।
ਹੈਂ ਹੋਰ ਐਡਾ ਬਦਮਾਸ਼ ਆ।
ਆਹ ਚੀਕਣੀ ਬਦਮਾਸ਼ ਗਿਆ ਕਰਨ ਨੂੰ ਤੂੰ ਹੈ।
ਚੀਕਣੀ।
ਹਵਾ ਮਾ ਹਵਾ ਦਾ ਬੁੱਲਾ ਏ ਤੇ ਉੱਡ ਜੇ, ਮੈਂ ਕਹਿ ਤੂੰ ਬਰੋਲੇ 'ਚ।
ਹਾਂ, ਫੂਕ ਮਾਰਦੇ ਮੈਂ ਜੇ ਮੇਰੀ ਭਾਬੀ ਨੇ ਫੂਕ ਮਾਰਦੀ ਉੱਡ ਜਾਏਗਾ।
ਆਹ
ਹਾਂ, ਉਹ ਬਰਨਿਆ ਲਿਆ ਜਾਨ ਲਿਆ ਜਾ ਮਰਵਾ ਦੇ।
ਵੇ ਪੰਡਾ ਭਜਾ ਤਾਂ ਨਹੀਂ ਦਿੱਤਾ? ਇੰਨੇ ਸਸਤੇ 'ਚ ਕੋਈ ਨਹੀਂ ਮਿਲਦਾ ਅੱਜ ਕੱਲ੍ਹ, ਡੇਢ ਡੇਢ ਲੱਖ ਮੰਗਦੇ ਆ ਸੀਰੀ।
ਨਾ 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 ਨਿਓ ਨਿਓ, ਇਹ ਗੱਲ ਤਾਂ ਤੇਰੀ ਵੀ ਸਿਆਣੀ ਹੈ।
ਆਪਾਂ ਹੁਣ ਤਾਂ ਘੂਰ ਘੱਪ ਵੀ ਲੈਨੇ ਆ, ਫੇਰ ਉਹ ਜਿਹਾ ਹੀ ਹੋ ਜਾਂਦਾ।
ਹਾਂ, ਉਹੋ ਜਿਹੀ ਹੋ ਜਾਂਦਾ, ਭਾਵੇਂ ਉਹਦਾ ਗਾਲ ਦੇ ਲੈ, ਕੁਛ ਨਹੀਂ ਹੁੰਦਾ।
ਹਾਂ।
2 ਘੰਟੇ ਬਾਅਦ ਉਹੋ ਜਿਹਾ ਹੋ ਜਾ।
ਵੇ ਤੂੰ ਸੀਰੀ ਨਾਲ ਨਾ ਸੀਰੀ ਬਣ ਵਰਗਾ ਬਣ ਕੇ ਰਿਹਾ ਕਰ, ਤੇਰਾ ਕਿਸੇ ਨੇ ਡੋਲਾ ਨਹੀਂ ਹੋਣ ਦੇਣਾ।
ਜੇ ਤੂੰ ਕਰਾ ਦੇ ਨਾ ਰੰਗ ਲੱਗ ਜਾਣਾ ਇਹਨੂੰ ਵੀ ਪਿੰਡ ਚੋਂ ਤਾਂ ਛੜਾ ਛੜਾ ਲੱਗ ਕੇ ਕਹਿਣਾ।
ਹਾਂ। ਮੈਂ ਤੈਨੂੰ ਕਿਹਦਾ ਡੋਲਾ ਲਿਆ ਦਾਂ?
ਚਿੱਟੇ ਆ ਗਏ, ਚਿੱਟੇ ਆ ਗਏ ਚਿੱਟੇ।
ਮੈਂ ਤਾਂ ਆਪ ਭੱਜਣ ਨੂੰ ਫਿਰਦੀ ਆ।
ਕਿਉਂ, ਕੀ ਬਾਤ ਹੋ ਗਈ?
ਨਾ ਕੀ ਬਾਤ, ਮੇਰੀ ਪੁੱਛ ਗਿੱਛ ਕਿਹੜੀ ਆ ਇੱਥੇ? ਮੈਨੂੰ ਕੋਈ ਬੇਰਾਂ ਬੱਟੇ ਦਾ ਸਿਆਣਦਾ ਨਹੀਂ।
ਫਿਰ ਆਪ ਹੀ ਲੰਘ ਜਾ।
ਹਾਂ, ਮੈਂ ਲੰਘ ਜਾਣਾਗਾ ਹੁਣ ਦੇਖੀ।
ਨਾ ਨਾ, ਆਪਾਂ ਹੀ ਲੰਘ ਜਾ ਦੋਨੇ।
ਕਿੱਥੇ ਵੇ?
ਮਤਲਬ ਨੂੰ ਰਿਸ਼ਤੇਦਾਰੀ ਮੈਂ ਜਾਇਆ ਮੈਂ ਮਿਲਣਾ, ਰਿਸ਼ਤੇਦਾਰੀ ਮੈਂ।
ਤੇਰੇ ਲੱਛਣ ਜੇ ਮੈਨੂੰ ਠੀਕ ਨਹੀਂ ਲੱਗਦੇ।
ਅੱਧਾ ਸਹੁਰੇ ਮਿਲਿਆ ਮੈਂ ਨਹੀਂ, ਮੈਂ ਕਿਹਾ ਸ਼ਿਮਲੇ ਨਹੀਂ ਜਾਇਆ ਮੈਂ 4 ਦਿਨ ਘੂਮ ਆਵਾਂਗੇ।
ਅੱਛਾ ਅੱਛਾ।
ਮਨ ਜਾ ਹੋਰ ਹੋ ਜਾਂਦਾ ਹੈ। ਫਿਰ ਤਾਂ ਮੈਂ ਫੜ ਲਿਆਉਂ ਆੜਤੇ ਕੋ ਪੈਸੇ।
ਹਾਂ ਤੂੰ ਹਾਂ, ਤੂੰ ਘੁਮਾਉਣ ਲੈ ਕੇ ਚੱਲ ਮੈਨੂੰ।
ਲੈ ਫਿਰ ਕੀ ਹੁੰਦਾ ਹੈ?
ਐ ਤਾਂ ਕਹਿੰਦਾ ਨੀ ਵੀ ਲੈ ਭਾਬੀ ਤੇਰੇ ਸਿਰ ਘੁੱਟ ਦਿੰਨਾ, ਵੀ ਤੇਰੀ ਤਾਂ ਆਵਾਜ਼ ਵੀ ਬਦਲੀ ਪਈ ਆ।
ਸਿਰ ਵੀ ਘੁੱਟ ਦੇਂਗੇ ਫਿਰ ਭਾਬੀ, ਸਿਰ ਵੀ ਘੁੱਟ ਦੇਂਗੇ, ਸਿਰ ਨੂੰ ਕਿੱਡੀ ਗੱਲ ਹੈ।
ਹੂੰ।
ਗਰਮੀ ਕਾਰਨ ਹੈ, ਗਰਮੀ।
ਗਰਮੀ ਚ ਭੁੰਡੀ ਵੇ ਆਪਣਾ, ਮੈਂ ਤਾਂ ਮਾਰੀ ਜਾਣਾ ਇੱਕ ਦਿਨ, ਦੇਖ ਲਈ ਤੂੰ, ਮੈਂ ਤਾਂ ਸੁੱਤੀ ਪਈ ਰਹਿ ਜੂੰਗੀ।
ਫਿਰ ਤਾਂ ਮੇਰਾ ਵਿਆਹ ਹੋ ਜਾਏਗਾ ਮਤਲਬ ਪੱਕਾ।
ਅੱਛਾ, ਮੇਰੇ ਮਰੀ ਤੋਂ ਬਾਅਦ।
ਨਹੀਂ ਫਿਰ ਜਦੋਂ ਉਹਨੇ ਨਹੀਂ ਦਿੰਦੇ ਫਿਰ ਹੋਰ ਕੀ ਕਰੀਏ, ਫਿਰ ਕੋਈ ਚਾਰਾ ਨਹੀਂ ਰਿਹਾ ਨਾ ਕੋਈ।
ਵੇ ਮੈਂ ਕਿਹੜੀ ਭਾਨੀ ਮਾਰਦੀ ਆ, ਦੱਸੀ ਮੈਨੂੰ।
ਫਿਰ ਤੂੰ ਲਿਆ ਦੇ ਕੋਈ ਬੂਆ ਬਾਹ ਕੀ ਕੁੜੀ ਫੜ ਕੇ ਕੋਈ ਮਾਮੇ ਚਾਚੇ ਕੀ।
ਨਾ ਭੂਆ ਭਾ ਦੀ ਕੁੜੀ ਨਹੀਂ, ਮੇਰੀ ਭੂਆ ਭਾ ਦੀ ਕੁੜੀ ਤੈਨੂੰ ਪਸੰਦ ਕਰਦੀ ਕੋਈ।
ਆਹੋ, ਤੈਨੂੰ ਕਰੂਗਾ ਭਾਈ ਹੁਣ ਕੋਈ ਪਸੰਦ ਆ ਹਨਾ।
ਆ ਗਿਆ, ਆ ਗਿਆ ਤੇਰਾ ਸੱਗੀ।
ਹਾਂ,
ਮੈਂ ਵੀ ਕਹਾ ਵੀ ਸੱਗੀ ਨਾਲ ਪਰਾਂਦਾ ਰਹਿੰਦਾ ਹੁੰਦਾ, ਪਰਾਂਦਾ ਕਿੱਥੇ ਗਿਆ?
ਬਹਿ ਜਾ।
ਕਤਲ ਹੋ ਜਾਂਦੇ ਉਰੇ ਭਰਜਾਈ, ਕਤਲ।
ਵੇ ਤੁਸੀਂ ਕਤਲ ਹੀ ਕਰ ਲਓ ਕਿਧਰੇ, ਤੁਸੀਂ ਬਦਮਾਸ਼ ਬਣੇ ਫਿਰਦੇ ਹੋਗੇ।
ਨਾ ਚਾਚੇ ਦੇ ਮੂੰਹ ਨੂੰ ਚੁੱਪਾਂ ਮੈਂ ਉਰੇ,
ਇੱਕ ਇੱਕ ਥਾਪੜੇ ਦੀ ਮਾਰ ਹੋ ਤੁਸੀਂ ਸਾਰੇ।
ਚਾਚੇ ਦੇ ਮੂੰਹ ਨੂੰ ਚੁੱਪਾਂ।
ਲੈ
ਲੱਕੜ ਦੇ ਬਾਲੇ ਵਰਗਾ ਸਰੀਰ ਨਾ ਜਾਣੀ, ਬੰਦਾ ਮਰਨੀ ਜਿਗਰਾ ਚਾਹੀਦਾ।
ਲੈ।
ਹੋਰ ਤੇਰੇ ਮੈਂ ਜਿਗਰ ਹੈ।
ਜਿਗਰਾ ਨਾਲੇ ਹੋਰ।
ਬੜਾ ਬਦਮਾਸ਼ ਤੋਂ ਗਲਾਸ ਪਾੜ ਮਾਰ ਕੇ ਸਿਰ ਪਾੜ ਦੂਆਂ।
ਹੈ।
ਹਾਂ,
ਹਾਂ, ਪਾੜ ਦੇ ਵੇ, ਪਾੜ ਦੇ, ਸਿਰ ਪਾੜ ਦੇ। ਅੱਜ ਕੱਲ੍ਹ ਨਾ ਮੇਰੀਆਂ ਲੱਤਾਂ ਪਾਟੀ ਜਾਂਦੀਆਂ ਨੇ ਦਰਦ ਨਾਲ, ਸਿਰ ਪਾਟੀ ਜਾਂਦਾ।
ਇਹਦੇ ਬਸ ਜੇਲ੍ਹ ਕਾਟਣੀ ਔਖੀ ਆ ਮੈਨੂੰ, ਜੇਲ੍ਹ ਥੋੜੀ ਸੀ ਬਹਿੜੀ ਲੱਗੇ, ਨਹੀਂ ਤਾਂ ਮੈਂ ਕੰਮ ਤਾਂ ਤੇਰਾ ਕਰੇ ਦਿੰਦਾ।
ਲੈ
ਉਹ ਜਿਹੜੇ ਬੈਲੀ ਹੁੰਦੇ ਨਾ, ਪਤਾ ਨਹੀਂ ਲੱਗਦਾ ਹੁੰਦਾ, ਪਤਾ ਨਹੀਂ ਲੱਗਣਾ ਤੇਰਾ, ਪਤਾ ਨਹੀਂ ਲੱਗਣਾ, ਗੁਪਤ ਕਰ ਦੂੰ।
ਬੇ ਮੈਨੂੰ ਐ ਦੱਸੋ
ਚਾਚੇ ਨੇ ਮੈਨੂੰ ਕਹਿਤਾ ਹੁਣ, ਕਹਿੰਦਾ ਪੁੱਤ ਮੇਰੇ ਨਾਲ ਤੇਰੀ ਸਿੱਧੀ ਗੱਲਬਾਤ ਆ ਤਾਂ ਠੀਕ ਆ। ਨਾਲੇ ਭਰਜਾਈ ਮੇਰੀ ਗੱਲ ਸੁਣਦਾ, 1,40,000 ਉਹਦੇ ਵਿੱਚੋਂ ਲੈ ਕੇ ਦਿੰਦੇ ਨੇ ਰੁਪਇਆ 1,30,000 ਚਾਚੇ ਨਾਲ ਡੀਲ ਹੋ ਗਈ।
ਮੈਨੂੰ ਨਿਉ ਲੱਗ ਗਿਆ
ਜੇ ਨਹੀਂ ਦਿੱਤਾ ਨਾ 1,30,000 ਤਾਂ ਯਾਰ ਤਾਂ ਚੱਲੇ ਨੇ। ਗੱਲ ਮੈਂ ਤੈਨੂੰ ਵਾਰੀ ਵਾਰੀ ਪਹਿਲਾਂ ਵੀ ਕਹਤੀ, ਹੁਣ ਵੀ ਕਹਤੀ।
ਤਾਂ ਨਿਉ ਕਰ, ਮੈਨੂੰ ਤਾਂ ਲਿਆ ਗੰਡਾਸਾ ਕੱਢ ਕੇ ਮੈਂ ਬੋਲੇਗਾ ਕੰਮ ਕਰ ਕਾਉਂ ਪਹਿਲਾਂ ਤੂੰ, ਇਹਨੇ ਮੇਰਾ ਦਿਮਾਗ ਖਾ ਲਿਆ।
ਬੋਲੇਗਾ ਬੋਲੇਗਾ ਕੰਮ ਕਰਨਾ ਬਹੁਤ ਔਖਾ ਹੈ,
ਬੇ, ਐ ਕਰ ਜਾ ਗੰਡਾਸਾ ਲਿਆ, ਪਹਿਲਾਂ ਮੇਰਾ ਗਲ ਵੱਢ ਦੇ।
ਬੋਲੇ ਦਾ ਹੀ ਕਰ ਦੂੰ ਮੈਂ ਕੰਮ।
ਭੋਲੇ ਦਾ ਕੰਮ ਕਰਨਾ ਬਹੁਤ ਔਖਾ। ਸਪੋਰਟ ਪਤਾ ਉਹਨੂੰ ਕਿਹਦੀ ਹੈ? ਮੇਰੀ ਸਪੋਰਟ ਆ ਉਹਨੂੰ।
ਲੈ ਇਹਦੀ ਚੀਕਣੀ ਬਦਮਾਸ਼ ਦੀ ਸਪੋਰਟ ਆ ਉਹਨੂੰ, ਦੇਖ ਲੈ।
ਹਾਂ ਬੱਲੇ ਤੇਰੇ, ਆ ਨਾ ਜਾਣੀ ਪਤਲੇ ਸਰੀਰ ਨਾ ਜਾਣੀ, ਬੰਦਾ ਮਾਰ ਕੇ ਧਰਤੀ 'ਚ ਦੱਬ ਦੇਣਾ ਮੈਂ, ਉੱਤੇ ਪੇਡਾ ਲਾ ਦੇਣਾ ਕਿ ਪਤਾ ਤੈਨੂੰ।
ਬੇ ਮੇਰੀ ਹਾਂ ਹਾਂ, ਅੱਛਾ ਅੱਛਾ, ਉੱਤੇ ਫਿਰ ਪੇਡੇ ਤੇ ਬੰਦੇ ਉੱਗਦੇ ਹੋਣਗੇ ਹਨਾ।
ਹਾਂ, ਅੱਛਾ, ਨਾਲੇ ਹੋਰ ਬੰਦੇ ਉਗਦੇ ਹੋਣਗੇ ਨਾ, ਕਰੋਗੇ ਕੀ ਤੇ ਇਹਦਾ ਤਾਂ ਰਿਸ਼ਤਾ ਕਰਾਇਆ ਨਹੀਂ ਗਿਆ ਹੈ।
ਹਾਂ ਹਾਂ,
ਬੇ ਮੇਰੇ ਤੋਂ ਨੀ ਰਿਸ਼ਤਾ ਕਰਾ ਹੁੰਦਾ
ਤੈਨੂੰ 20 ਸਾਲ ਹੋ ਗਏ ਕਹਿੰਦੇ ਨੂੰ, ਹੁਣ ਤੱਕ ਰਿਸ਼ਤਾ ਨਹੀਂ ਹੋਇਆ ਹੈਗਾ। ਹਾਂ
ਨਾ, ਮੈਨੂੰ ਉਰੇ ਆਈ ਨੂੰ 20 ਸਾਲ ਹੋ ਗਏ।
ਓਏ ਚੱਲ ਜਿੰਨੇ ਮਰਜ਼ੀ ਲਾ ਲਾ, ਦਿਮਾਗ ਘੁੰਮਣਾ ਮਾ ਗਰਮੀ ਜ਼ਿਆਦਾ ਮੇਰਾ ਦਿਮਾਗ
ਦੇਖ ਹੋਰ ਭਾਵੇਂ ਜਿਹੜੀ ਮਰਜ਼ੀ ਆਹ ਗੱਲ ਚ ਮੁੰਡੇ ਦੀ ਬਣਦੀ ਆ।
ਜਿੱਦਣ ਮੇਰਾ।
ਮੈਂ ਜਿੱਦਣ ਆਪਦੀ ਆਈ ਤੇ ਆ ਗਿਆ, ਮੈਂ ਗੁਰਦੁਆਰੇ ਦੇ ਨਾਂ ਕਰਾਉਂ ਜ਼ਮੀਨ, ਗੁਰਦੁਆਰੇ ਦੇ।
ਬੇ ਕਰਾ ਦੇ, ਆ ਜੋੜੇ ਤੇਰੇ ਮੂਹਰੇ ਦੋ ਹੱਥ,
ਓਏ ਯਾਰ ਮੇਰੀ ਗੱਲ ਸੁਣ ਲਾ,
ਨਾਲੇ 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 ਰਗੜੂ ਤੇਰੇ ਵਾਲੇ ਗੂੰਗੇ ਜੇ ਨੂੰ।
ਜਾ ਤੂੰ ਮੇਰੇ ਵਾਲੇ ਨੂੰ ਹੱਥ ਲਾ ਕੇ ਦਿਖਾਈ
ਹਾਂ, ਤੂੰ ਵੀ ਕਿਤੇ ਆਪਦੀ ਉਹ ਜਾਣਦੀ ਹੋਵੇਂ, ਪਤਾ ਨਹੀਂ ਮੈਂ ਉਹ ਕਰ ਲੂੰਗੀ।
ਪਤਾ ਕੀ ਚੱਕਰ ਆ, ਪਤਾ ਕੀ ਚੱਕਰ ਆ ਭਰਜਾਈ, ਬੰਦਾ ਨਹੀਂ ਇਹ ਦਿਲ ਦਾ ਮਾੜਾ, ਗੱਲ ਸਿੱਧੀ ਦੱਸਾਂ।
ਨਾ। ਤੂੰ ਮੇਰੇ ਵਾਲੇ ਨੂੰ ਕਿਵੇਂ ਹੱਥ ਲਾਏਂਗਾ ਬੇ?
ਹਾਂ
ਉਹਨੇ ਤੇਰਾ ਕੀ ਮਾੜਾ ਕੀਤਾ?
ਰਗੜ ਦੇਂਗੇ, ਰਗੜ ਦੇਂਗੇ।
ਬੰਦਾ ਨਹੀਂ ਇਹ ਦਿਲ ਦਾ, ਮੇਰੀ ਗੱਲ ਓਏ, ਮੇਰੀ ਗੱਲ, ਬੰਦਾ ਨਹੀਂ ਦਿਲ ਦਾ ਮਾੜਾ ਇਹ।
ਰਗੜ ਦਿਆਂਗੇ।
ਜਿਹੜਾ ਤੇਰੇ ਘਰ ਵਾਲਾ ਉਹ ਤਾਂ ਤੈਨੂੰ ਤੇਰੀ ਇੰਨੀ ਵੱਡਮੀ ਕਰਦਾ ਬਾਰੇ।
ਪਰਸੋਂ
ਪਰਸੋਂ
ਸੁਨੀਤਾ ਲਵੇ, ਸੁਨੀਤਾ ਦੀ ਕੀ ਨਾਮ ਉਸਕਾ ਯਾਰ, ਮੈਨੂੰ ਨਾਂ ਨਹੀਂ ਪਤਾ, ਉਹ ਬੁੜੀ ਕੇ ਨਾਲ ਲੱਗਦੀ ਕਾ ਕਸ਼ਮੀਰੋਂ ਲਵੇ।
ਹਾਂ ਕਸ਼ਮੀਰੋਂ ਤਾਈ ਕੋਲੇ, ਕਸ਼ਮੀਰੋਂ ਤਾਈ ਕੋਲੇ ਕਹਿੰਦਾ ਮੇਰੇ ਘਰ ਵਾਲੇ ਤਾਂ ਕਹਿੰਦਾ ਬਸ ਖਾਤਮਾ, ਕਹਿੰਦਾ ਉਹ ਹਾਂ ਮਾੜੀ ਜਨਾਨੀ, ਮਾੜੀ ਜਨਾਨੀ ਕਹਿੰਦਾ ਤੈਨੂੰ ਉਹ ਮਾੜੀ ਜਨਾਨੀ।
ਨਿਉ ਕੋਈ ਵੀ ਬੱਕਾ ਤੇ ਮੈਂ ਗਾਣੀ ਕੇ ਮੇਰੇ ਤੋਂ ਘਰ ਉੱਜੜ ਗਿਆ ਕਿ ਬਸ ਵਿਆਹ ਇਸ ਤਰ੍ਹਾਂ ਦੀ ਮਾੜੀ ਜਨਾਨੀ ਨਾਲ ਹੋ ਗਿਆ। ਮਾੜੀ ਉਹਦਾ ਮੈਂ ਲਈ ਮੇਰਾ ਮੈਂ ਤੂੰ ਮਹਤਾਈ
ਇੱਕ ਵਾਰੀ ਓਏ ਯਾਰ ਸੀ ਇਹਦਾ ਇਹਨੇ ਭਾਈ ਤੇਰੀ ਕੀ ਤਾਰੀਫ ਕਰੀ, ਕਹਿੰਦਾ ਭਾਈ ਜਿੱਦਾਂ ਦੀ ਸਾਡੇ ਘਰ ਚ ਆਈ ਹੈ ਸਵਰਗ ਬਣਾਤਾ ਸਾਡਾ ਘਰ।
ਸਰਗ ਮਹਾ।
ਹਾਂ ਪਰ ਇੱਕ ਊਂ ਦਾ ਮੇਰਾ ਇਹ ਵੈਰੀ ਹੈ, ਪਰ ਜਿਹੜੀ ਗੱਲ ਸਹੀ ਹੈ ਸਹੀ ਕਹੀ ਗਈ।
ਸਹੀ ਸਹੀ ਦਾ ਸਹੀ ਕਹਾਂਗੇ, ਸਹੀ ਗੱਲ ਕਹਿਣੀ, ਡਾਡੇ ਨੂੰ ਜਾਨ ਦੇਣੀ ਹੈ।
ਹਾਂ ਹਾਂ ਚੱਲ ਠੀਕ ਹੈ, ਮੈਂ ਅੰਦਰੇ ਭਾਬੀ ਭਾਬੀ ਹੈਲੋ, ਮੇਰੀ ਗੱਲ ਸੁਣ ਭਾਬੀ, ਅੰਦਰੇ ਪਈ ਹੈ ਰੋਟੀ ਪਾਣੀ।
ਆਹੋ ਜਾ ਖਾ ਲਾ ਰੋਟੀ ਪਾਣੀ, ਰਸੋਈ ਚ ਪਿਆ। ਮੇਰੇ ਤਾਂ ਆਪਦਾ ਸਿਰ ਦੁਖਦਾ, ਹੱਲ ਕਰ ਲਿਓ ਕੋਈ ਆਥਣ ਦਾ।
ਯਾਰ ਦਵਾਈ ਦਵਾ ਲੈ ਤਾਂ ਤੇਰੀ ਭਰਜਾਈ ਢਿੱਲੀ ਹੋ ਰਹੀ ਹੈ ਯਾਰ, ਦਵਾਈ ਦਵਾ ਲੈਣਾ ਮੱਦੀ ਹੈ
ਮੈਂ ਦਵਾ ਲੈਣਾ। ਚੱਲ
ਇਹ ਤਾਂ ਸਿਰ ਨਹੀਂ ਘੁੱਟਦਾ
ਮੱਦੀ
ਚੱਲੀਏ, ਚੱਲ
ਮੇਰਾ।
ਤੇਰੇ ਤਾਂ ਜੇ ਮੇਰੀ ਭਰਜਾਈ ਹੁੰਦੀ ਮੈਂ ਗੋਲੀ ਕਾਹਨੂੰ ਤਿਆਰ ਕਰ ਦੇਣਾ ਆਪ।
ਚੱਲ ਚੱਲੀਏ ਫੋੜ ਲੈ ਕੇ।
ਹਾਂ
ਹੁਣ ਤੇਰੇ ਪੇਕਿਆਂ ਨੂੰ ਫੋੜ ਛੂਕਦਾ ਜਾਊ ਨਹੀਂ, ਹੁਣ ਤੇਰੇ ਪੇਕਿਆਂ ਨੂੰ ਡਾਕਟਰ ਨੂੰ
ਬੇ
ਕਿੰਨੀਆਂ ਗੱਡੀਆਂ ਖੜੀਆਂ ਨੇ।
ਹੁਣ ਜਾਊ ਡਾਕਟਰ ਕੋਲੇ।
ਆ ਦੇਖ ਲੈ ਰੰਗ ਕਿੰਨਾ ਧੁੱਪ ਚ ਕਾਲਾ ਹੋ ਗਿਆ।
ਪਰ ਇੱਕ ਗੱਲ ਮੈਂ ਤੈਨੂੰ, ਹਾਂ ਉਹ ਕਾਲੀ ਹੋ ਗਈ, ਨੂਰ ਵਗ ਗਿਆ ਚਿਹਰੇ ਤੋਂ।
ਤਾਂ ਨਿਆਉ ਕਰ,
ਹਾਂ
ਹਾਂ
ਹਾਂ, ਪਿਆਰ ਪੀੜ ਬੀਜ ਲੇਗਾ, ਪਿਆਰ ਤੋਂ ਬੀਜ ਲੈ ਜੀਰੀ ਲਾ ਲੇਗਾ।
ਸ਼ਿਮਲੇ ਲੈ ਜਾਓ ਇਹਨੂੰ, ਹਨੀਮੂਨ ਤੇ ਵਗ ਜਾਓ ਭਰਜਾਈ, ਹੈ ਭਰਜਾਈ ਹਨੀਮੂਨ
ਮੈਂ ਨਹੀਂ ਹੋਏਗਾ, ਮੈਂ 2 ਮਹੀਨੇ ਸ਼ਿਮਲੇ ਲਾਵਾਂ
ਬੇ ਰੋੜ ਜੇ ਤੁਹਾਡਾ ਬਹਿ ਜੇ
ਤੇ, ਹਨੀਮੂਨ ਤੇ,
ਹੈ।
ਬੇੜਾ ਤੁਹਾਡਾ
ਹਨੀਮੂਨ
ਚੱਲੀਏ ਭਾਬੀ?
ਕੰਜਰੋ। ਬੇ ਹਨੀਮੂਨ ਪਤਾ ਕੀ ਹੁੰਦਾਗਾ?
ਕੀ ਹੁੰਦਾ ਘੁੰਮਣਾ ਹੁੰਦਾ ਵੀ ਘੁੰਮ ਘੁੰਮ ਕੇ ਆ ਜਾਂਦੇ ਆ।
ਫਿਰ ਪਤਾ ਨਹੀਂ ਸਾਨੂੰ ਘੁੰਮਣਾ ਹੁੰਦਾ।
ਹਾਏ ਵੇ ਰੱਬਾ, ਸੌ ਕਿਤੇ ਜਾ ਕੇ ਕਮਲੇ ਮਰੇ ਹੋਣਗੇ ਤਾਂ ਦੋ
ਦਿਓਰ ਭਰਜਾਈ ਵੀ ਜਾਂਦੇ ਹੁੰਦੇ ਨੇ।
ਉਹ ਤੇ ਗਿੱਪੀ ਗਰੇਵਾਲ ਹੋਰ ਗਏ ਤੋਂ ਤੇ 13 ਜਣੇ।
ਜੰਮੇ ਨੇ।
ਓਏ ਯਾਰ, ਮੇਰੀ ਗੱਲ ਸੁਣਦਾ ਯਾਰ, ਆ ਦੀਪਾ ਗਿਆ ਆਪਣੇ ਵਾਲਾ ਮੋੜਾਂ ਵਾਲਾ।
ਕੋ ਉਹ ਨਹੀਂ ਐਡਾ ਮੈਟਰ ਨਹੀਂ।
ਵੇ ਹਨੀਮੂਨ ਪਤਾ ਕਿਹਨੂੰ ਕਹਿੰਦੇ ਆ?
ਕਿਹਨੂੰ ਕਹਿੰਦਾ?
ਜਦੋਂ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਹੁੰਦਾ ਤਾਂ ਬਹੂ ਪ੍ਰਾਹੁਣਾ ਜਾਂਦੇ ਹੁੰਦੇ।
ਹਾਂ ਹਾਂ, ਫਿਰ ਕਰੇਵਾ ਭਰਾ ਦਨੇ ਤੁਹਾਡਾ, ਫਿਰ ਇਦੋਂ ਬਾਅਦ ਤਾਂ ਹੁਣ ਬਾਈ ਕੁਛ ਨਹੀਂ ਹੈਗਾ।
ਵੇ ਜਾ ਤੂੰ, ਵੇ ਜਾ ਵੇ, ਮੇਰੀ ਗੱਲ ਸੁਣ ਲੈ, ਮੇਰੇ ਤੋਂ ਤੂੰ ਛਿੱਤਰ ਨਾ ਖਾ ਲਈ।
ਹਾਂ।
ਜਾ ਤੂੰ ਉੱਠ ਜਾਵੇ, ਮੈਨੂੰ ਪੈ ਜਾਣ ਦੇ, ਮੇਰਾ ਸਿਰ ਦੁਖਦਾ।
ਸਿਰ ਸਿਰ ਦੱਬ ਦੂੰਗਾ ਮੈਂ।
ਸਿਰ ਤਾਂ ਤੂੰ ਕੁੱਟਣਾ ਨਹੀਂ।
ਲੈ ਇਹ ਲੈ, ਇਹ ਲੈ। ਵਾਹਿਗੁਰੂ, ਇਹਨੂੰ ਚੱਕ ਲੈ ਛੇਤੀ ਫਿਰ ਮੈਂ ਉਹ ਮਤ ਬੱਲੇ ਮੈਂ ਚੱਕ ਲੋਟ ਹੋ ਜਾਏਗੀ।
ਬੈਠ।
ਹਾਂ,
ਆ ਜਾਣ ਤੇ ਅੱਜ ਮੇਰੇ ਵਾਲੇ ਗੁੰਗੇ ਜੇ ਨੂੰ, ਉਹਨੂੰ ਪੁੱਛਦੀ ਆ ਮੈਨੂੰ ਕੀ ਕਹਿੰਦਾ ਸੀ ਕਸ਼ਮੀਰੋ ਕੋਲੇ। ਕਸ਼ਮੀਰੋ ਸੌਕਣ ਅੱਡ ਸਵਾਦ ਲੈਂਦੀ ਆ।
ਮੈਂ ਤਾਂ ਤੇਰੀ ਬਾਲੀ ਮਿਹਰ ਕਰਾਨਾ, ਜੇ ਕਿਤੇ ਆਪਣਾ ਵਿਆਹ ਹੋਇਆ ਹੁੰਦਾ ਤਾਂ ਰੱਬਾ ਸੁਪਨੇ ਹੋਰ ਹੋਣੇ ਸੀ। ਜੇ ਕਿਤੇ ਤੇਰਾ ਮੇਰੇ ਨਾਲ ਵਿਆਹ ਹੋਇਆ ਹੁੰਦਾ, ਹੁਣ ਨੂੰ ਐ ਲਾ ਲੈ ਜਵਾਕ ਲੀਲਣੇ ਬੰਦੇ ਨੇ ਪੈਪਾ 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 ਪੈਪਾ।
ਮੇਰੇ ਸਾਲੇ ਦਾ ਆ ਕਿਵੇਂ ਬੈਠਾ ਓਏ?
ਤੈਨੂੰ ਤਾਂ ਪਤਾ ਹੀ ਨਹੀਂ ਹੈ ਕਿ ਦੁਨੀਆਦਾਰੀ ਕੇ ਤੁਹਾਨੂੰ ਕੀ ਪਤਾ।
ਕਿਵੇਂ ਚਿੱਬੜਾ ਬੈਠਾ।
ਆਏ ਹਾਏ ਵੇ।